ਮੈਨੂੰ ਇੱਕ ਮੌਕਾ ਮਿਲਿਆ ਪ੍ਰਧਾਨ ਮੰਤਰੀ ਜੀ ਨਾਲ ਮਿਲਣ ਦਾ। ਉੱਥੇ ਅਸੀਂ ਬਿਲਕੁਲ ਰੂਬਰੂ ਬੈਠੇ, ਉਹਦੇ ਵਿੱਚ ਉਹਨੇ ਕਿਹਾ ਸੀ ਜੀ ਮੈਂ ਪੰਜਾਬ ਵਾਸਤੇ ਜੋ ਵੀ ਕਰ ਸਕਦਾ ਦੱਸੋ, ਮੈਂ ਉਹ ਕਰਨ ਨੂੰ ਤਿਆਰ ਹਾਂ। ਪ੍ਰਧਾਨ ਮੰਤਰੀ ਜੀ ਨੇ, ਮੋਦੀ ਜੀ ਨੇ ਜਦੋਂ ਸੱਤਾ 'ਚ ਆਏ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਪੈਰਾਂ ਤੇ ਖੜਾ, ਖੇਤੀ ਨੂੰ ਪੈਰਾਂ ਤੇ ਖੜਾ ਕਰਨ ਵਾਸਤੇ ਸੋਚ ਕੇ ਕਾਨੂੰਨ ਬਣਾਏ। ਮੰਤਰੀ ਸਾਡੇ ਨੇ ਬਹੁਤ ਹੀ ਵਧੀਆ ਜਿਹੜਾ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਹੈ। ਕੁਝ ਵਿਰੋਧੀ ਜਿਹੜੇ ਸਾਡੇ ਭਟਕਾਉਂਦੇ ਆ ਕੁਝ ਲੋਕਾਂ ਨੂੰ, ਲੋਕ ਜਿਹੜੇ ਬਗੈਰ ਤੱਥਾਂ ਤੋਂ ਵਿਰੋਧ ਕਰੀਏ, ਵਿਰੋਧ ਕਰਨ ਦਾ ਅਧਿਕਾਰ ਆ ਸਭ ਨੂੰ, ਧਰਨਾ ਲਾਉਣ ਦਾ ਸਭ ਨੂੰ ਅਧਿਕਾਰ ਆ, ਲੇਕਿਨ ਤੱਥਾਂ ਦੇ ਆਧਾਰ ਤੇ ਗੱਲ ਹੋਣੀ ਚਾਹੀਦੀ। ਮੈਂ ਤੇ ਪਿਛਲੇ ਪੰਦਰਾਂ ਵੀਹ ਸਾਲ ਤੋਂ ਸਮਝ ਨਹੀਂ ਸਕਿਆ, ਦੇਸ਼ ਦੇ ਵਿੱਚ ਤੀਸਰੀ ਵਾਰ ਸਰਕਾਰ ਬਣ ਕੇ ਆ ਗਈ।
ਹੂੰ
ਜੇ ਮੈਂ ਕਹਾਂ ਤੇ ਚੌਥੀ ਵਾਰੀ ਆ, ਛੇ ਸਾਲ ਸਾਡੇ ਪ੍ਰਧਾਨ ਮੰਤਰੀ ਜੀ ਅਟਲ ਬਿਹਾਰੀ ਵਾਜਪੇਈ ਜੀ ਕਰ ਗਏ, ਵੀ ਗਿਣ ਲਾਂ ਤੇ ਵੀਹ ਸਾਲ ਦੇ ਲਗਭਗ ਦੇਸ਼ ਦੀ ਸੇਵਾ ਕਰਨ ਦਾ ਪਾਰਟੀ ਨੂੰ ਮੌਕਾ ਮਿਲਿਆ ਹੈ।
ਵਾਜਪਾਈ ਜੀ ਨੇ।
ਇਹੋ ਜਿਹਾ ਇੱਕ ਵੀ ਕੰਮ ਦੱਸ ਦਵੇ ਵੀ ਗਲਤ ਕੀਤਾ ਕੋਈ, ਇਹੋ ਜਿਹਾ ਪੰਜਾਬ ਦੇ ਨਾਲ ਕੋਈ ਏਡਾ ਵੱਡਾ ਕੋਈ ਉਹ ਗਲਤ ਗੱਲ ਹੋਈ ਹੋਵੇ ਜਾਂ ਕੋਈ ਸਾਡੇ ਸਮਾਜ ਦੀ ਜਾਂ ਧਰਮ ਦੀ ਜਾਂ ਮੇਰੇ ਪੰਜਾਬ ਵਾਸਤੇ ਵੀ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਨੇ ਕੋਈ ਗੱਲ ਕੀਤੀ ਹੋਵੇ। ਲੇਕਿਨ ਬਦਕਿਸਮਤੀ ਸਾਡੀ ਐਡੀ ਆ ਵੀ ਅਸੀਂ ਉਸ ਬੰਦੇ ਨੂੰ ਸਤਿਕਾਰ ਹੀ ਨਹੀਂ ਦੇ ਰਹੇ। ਜੇ ਅਸੀਂ ਆ ਸਤਿਕਾਰ ਦਿੰਦੇ, ਵੋਟ ਦਾ ਅਧਿਕਾਰ ਸਭ ਦਾ ਆਪੋ ਆਪਣਾ ਹੈ, ਉਹ ਨਹੀਂ ਮੈਂ ਕਹਿੰਦਾ, ਵੋਟ ਦਾ ਅਧਿਕਾਰ ਆਪੋ ਆਪਣਾ ਹੈ, ਲੇਕਿਨ ਸਾਨੂੰ ਕਿਸੇ ਦਾ ਸਤਿਕਾਰ ਕਰਨਾ ਚਾਹੀਦਾ। ਜੇ ਅਸੀਂ ਅੱਜ ਸਤਿਕਾਰ ਕਰ ਦਿੰਦੇ, ਅੱਜ ਪੰਜਾਬ ਦੇ ਹੋਰ ਵੀ ਜਿਹੜੇ ਚੰਨ ਚਾਰ ਲੱਗ ਜਾਣੇ ਸੀ, ਸਾਨੂੰ ਪੰਜਾਬ ਦੀ ਹੋਰ ਵੀ ਤਰੱਕੀ ਮਿਲ ਜਾਣੀ ਸੀ। ਪ੍ਰਧਾਨ ਮੰਤਰੀ ਨੇ ਬੜੀ ਸੋਚ ਸਮਝ ਦੇ ਨਾਲ ਜਿਹੜਾ ਇਹ ਫੈਸਲਾ ਲੈ ਲਿਆ ਹੈ, ਵੱਡਾ ਦਿਲ ਕਰਕੇ ਲੈ ਲਿਆ। ਪੰਜਾਬ ਦਾ ਨੁਕਸਾਨ ਹੋਣ ਤੋਂ ਬਚ ਗਿਆ, ਪੰਜਾਬ ਦੀ ਜਨਤਾ ਦਾ ਨੁਕਸਾਨ ਹੋਣ ਤੋਂ ਬਚ ਗਿਆ। ਉਹਨੇ ਬਹੁਤ ਵਧੀਆ ਫੈਸਲਾ ਲਿਆ। ਨਹੀਂ, ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਸੀ।
Snow Music Studio.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu. ਅੱਜ ਸਾਡੇ ਦਰਮਿਆਨ ਪਹੁੰਚਿਆ ਬਹੁਤ ਹੀ ਸਤਿਕਾਰਯੋਗ, ਖੇਤੀਬਾੜੀ ਨੂੰ ਸਮਰਪਿਤ, ਰਾਜਸੀ ਖੇਤਰ 'ਚ ਵੱਡੀਆਂ ਮੱਲਾਂ ਮਾਰਨ ਵਾਲੇ, ਇੱਕ ਆਮ ਘਰ ਦੇ, ਨਾਰਮਲ ਘਰ ਦੇ ਜਾਏ ਸਰਦਾਰ ਜਗਰਾਜ ਸਿੰਘ ਕਟੋਰਾ ਜੀ, ਜਿਹੜੇ ਭਾਜਪਾ ਦੇ ਕਿਸਾਨ ਵਿੰਗ ਦੇ ਸੂਬਾ ਪੱਧਰ ਦੇ ਆਗੂ ਆ।
ਮਾਰਕੀਟ ਕਮੇਟੀ ਫਿਰੋਜ਼ਪੁਰ ਸ਼ਹਿਰ ਦੇ ਚੇਅਰਮੈਨ ਰਹਿ ਚੁੱਕੇ ਆ। ਜ਼ਿਲ੍ਹਾ ਪ੍ਰਧਾਨਗੀ ਭਾਜਪਾ ਦੀ ਬੜੀ ਠਾਠ ਬਾਠ ਨਾਲ ਇਹਨਾਂ ਨੇ ਕੀਤੀ ਹੈ, ਬੜੇ ਸੋਹਣੇ ਕਾਰਜ ਕੀਤੇ ਆ, ਵਿਕਾਸ ਕਾਰਜਾਂ 'ਚ ਵੀ ਵੱਡੇ ਯੋਗਦਾਨ ਪਾਏ ਆ। ਵੱਖ-ਵੱਖ ਆਗੂਆਂ ਦੀ ਅਗਵਾਈ ਹੇਠ ਇਹਨਾਂ ਨੇ ਸਿਰੇ ਦਾ ਕੰਮ ਕੀਤਾ। ਆਓ ਅੱਜ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਕਟੋਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਆ ਕਟੋਰਾ ਸਾਹਿਬ, ਆਪਾਂ ਗੱਲ ਕਰਦੇ ਹਾਂ, ਸਭ ਤੋਂ ਇੱਥੋਂ ਸ਼ੁਰੂ ਕਰਦੇ ਹਾਂ ਵੀ ਭਾਜਪਾ ਭਾਜਪਾ ਕੀ ਪੰਜਾਬ ਪੱਖੀ ਪਾਰਟੀ ਹੈ?
ਵੇਖੋ ਜਸਵਿੰਦਰ ਸਿੰਘ ਜੀ, ਪਚਾਨਵੇਂ ਤੋਂ ਲੈ ਕੇ ਮੈਂ ਭਾਰਤੀ ਜਨਤਾ ਪਾਰਟੀ ਦੇ ਨਾਲ ਕੰਮ ਕਰਦਾ ਆ ਰਿਹਾ ਹਾਂ। ਮੈਨੂੰ ਕੋਈ ਇਹੋ ਜਿਹਾ ਸਮਾਂ ਨਹੀਂ ਲੱਗਾ ਜਦੋਂ ਮੈਨੂੰ ਕੋਈ ਮਹਿਸੂਸ ਹੋਇਆ ਹੋਵੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਇੱਕ ਸਿਆਸੀ ਪਾਰਟੀ ਹੈ, ਸਿਆਸੀ ਵਿੰਗ ਹੈ ਇੱਕ, ਕੋਈ ਉਹਨਾਂ ਨੇ ਪੰਜਾਬ ਦੇ ਨਾਲ ਕੋਈ ਧੱਕਾ ਕੀਤਾ ਹੋਵੇ ਜਾਂ ਕੋਈ ਪੰਜਾਬ ਦੇ ਪੱਖ 'ਚ ਗੱਲ ਨਾ ਕੀਤੀ ਹੋਵੇ।
ਹੂੰ
ਮੈਨੂੰ ਇਹੋ ਜਿਹਾ ਕੋਈ ਸਮਾਂ ਨਹੀਂ ਲੱਗਾ। ਇਸ ਕਰਕੇ ਲੰਮੇ ਸਮੇਂ ਤੋਂ ਮੈਂ ਇੱਕ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੋਣ ਕਰਕੇ ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਆ, ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਵਿਸ਼ਵਾਸ ਰੱਖਦਾ ਹੈ। ਉਹ ਸਾਰੀਆਂ ਗੱਲਾਂ ਮੈਂ ਨਜ਼ਰ ਮੱਦੇ ਨਜ਼ਰ ਰੱਖਦੇ ਹੋਏ ਪਿਛਲੇ ਤੀਹ ਸਾਲ ਤੋਂ ਪਾਰਟੀ 'ਚ ਕੰਮ ਕਰਦਾ ਆ ਰਿਹਾ ਅਤੇ ਮੈਨੂੰ ਇਹੋ ਜਿਹੀ ਭਾਜਪਾ ਦੀ ਕੋਈ ਸੋਚ ਨਹੀਂ ਲੱਗੀ। ਇਸ ਕਰਕੇ ਲੰਮੇ ਸਮੇਂ ਤੋਂ ਮੈਂ ਭਾਜਪਾ ਦੇ ਨਾਲ ਜੁੜਿਆ ਹਾਂ।
ਹਾਂ ਬਿਲਕੁਲ ਜੀ, ਜਗਰਾਜ ਸਿੰਘ ਕਟੋਰਾ ਜੀ ਭਾਜਪਾ ਦਾ ਪੁੱਤ ਬਣ ਕੇ ਸਾਲਾਂ ਬੱਧੀ ਸਮੇਂ ਤੋਂ ਸਮਰਪਿਤ ਆ। ਜਿਉਂ ਇਹਨਾਂ ਨੇ ਸੁਰਤ ਸੰਭਾਲੀ ਹੈ, ਮੈਂ ਦੇਖ ਰਿਹਾ ਇਹਨਾਂ ਨੇ ਭਾਜਪਾ ਦਾ ਹੀ ਝੰਡਾ ਬੁਲੰਦ ਕੀਤਾ। ਬਿਲਕੁਲ ਜੀ, ਤੇ ਭਾਜਪਾ ਤੁਹਾਨੂੰ ਵਾਕਈ ਪਿਆਰੀ ਪਾਰਟੀ ਲੱਗੀ ਹੈ?
ਬਿਲਕੁਲ ਜੀ। ਨਹੀਂ, ਇਸ ਤਰ੍ਹਾਂ ਸੀ ਜਸਵਿੰਦਰ ਸਿੰਘ ਜੀ, ਜੇ ਜੇ ਆਪਾਂ ਦੇਸ਼ ਲੈਵਲ ਦੀ ਆਪਾਂ ਇੱਕ ਰਾਜਨੀਤੀ ਵੇਖੀਏ ਤਾਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਚੁਰਾਸੀ ਦੇ ਵਿੱਚ ਸਾਡੇ ਦਰਬਾਰ ਸਾਹਿਬ 'ਤੇ, ਅੰਮ੍ਰਿਤਸਰ 'ਤੇ ਹਮਲਾ ਹੋ ਗਿਆ, ਮੈਂ ਉਦੋਂ ਬਹੁਤ ਛੋਟਾ ਸੀ,
ਜੀ।
ਦਸਵੀਂ 'ਚ ਸ਼ਾਇਦ ਮੈਂ ਉਦੋਂ ਦਸਵੀਂ ਕਲਾਸ 'ਚ ਪੜ੍ਹਦਾ ਸੀ।
ਹੂੰ
ਸਾਡੇ ਗੁਰਦੁਆਰਾ ਸਾਹਿਬ ਦੇ ਇਸ ਪੂਰੇ ਨਗਰ ਨੇ ਇਕੱਠੇ ਹੋ ਕੇ, ਪੂਰਾ ਨਗਰ ਉੱਥੇ ਇਕੱਤਰਤਾ ਕੀਤੀ। ਮੈਂ ਛੋਟਾ ਸੀ, ਮੈਂ ਆਪਦੇ ਬਜ਼ੁਰਗਾਂ ਤੋਂ ਗੱਲਾਂ ਸਾਰੀਆਂ ਸੁਣੀਆਂ। ਉਹ ਕਹਿੰਦੇ ਵੀ ਅੱਜ ਤੋਂ ਬਾਅਦ ਅਸੀਂ ਕੋਈ ਵੀ ਕਾਂਗਰਸ ਪਾਰਟੀ ਦਾ ਉਦੋਂ ਦੇਸ਼ 'ਚ ਰਾਜ ਸੀ, ਇੰਦਰਾ ਗਾਂਧੀ ਦਾ ਰਾਜ ਸੀ, ਉਹਨੇ ਉਦੋਂ ਦਰਬਾਰ ਸਾਹਿਬ 'ਤੇ ਅਟੈਕ ਕਰਵਾ ਦਿੱਤਾ, ਦਰਬਾਰ ਸਾਹਿਬ 'ਤੇ ਉਹਨੂੰ ਲਹੂ ਲੁਹਾਨ ਕਰਤਾ, ਸਾਡਾ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਜਿੱਥੋਂ ਅਸੀਂ ਸਾਰਾ ਸਿੱਖ ਸਮਾਜ, ਜਿੱਥੋਂ ਸਾਰੀ ਦੁਨੀਆ ਇੱਕ ਐਨਰਜੀ ਲੈ ਕੇ, ਇੱਕ ਸ਼ਕਤੀ ਲੈ ਕੇ ਚੱਲਦੀ ਆ, ਉਹਨੂੰ ਜੋ ਢਾਹ ਤਾ।
ਹੂੰ
ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਨਾਲ ਅਰਦਾਸ ਕਰਤੀ, ਅੱਜ ਤੋਂ ਬਾਅਦ ਅਸੀਂ ਕਾਂਗਰਸ ਨੂੰ ਕਦੀ ਵੀ ਸਮਰਥਨ ਨਹੀਂ ਦੇਣਾ। ਮੈਂ ਛੋਟਾ ਸੀ, ਮੇਰੇ ਮਨ 'ਤੇ ਗੱਲ ਅਸਰ ਕਰ ਗਈ। ਉਸ ਤੋਂ ਬਾਅਦ ਮੈਂ ਦੇਖਿਆ ਵੀ ਦੇਸ਼ ਦੇ ਵਿੱਚ ਨੈਸ਼ਨਲ ਪਾਰਟੀ ਕੋਈ ਨਹੀਂ ਸੀ, ਭਾਰਤੀ ਜਨਤਾ ਪਾਰਟੀ ਉਦੋਂ ਸ਼ੁਰੂ ਹੋਈ ਪਾਰਟੀ ਸੀ। ਉਸ ਤੋਂ ਬਾਅਦ ਮੈਂ ਸੋਚਿਆ ਵੀ ਆਪਾਂ ਕਾਂਗਰਸ ਜਾਣਾ ਨਹੀਂ ਗਾ ਅਤੇ ਮੇਰੇ ਵਾਸਤੇ ਭਾਰਤੀ ਜਨਤਾ ਪਾਰਟੀ ਵੱਜਦੀ ਸੀ। ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ।
ਓਕੇ, ਮਤਲਬ ਕਾਂਗਰਸ ਨੇ ਜਿਹੜਾ ਮਾੜਾ ਕਾਰਜ ਕੀਤਾ, ਸਿੱਖਾਂ ਦੇ ਹਿਰਦੇ ਨੂੰ ਵਲੂੰਧਰਿਆ, ਉਹਨਾਂ ਦੀਆਂ ਭਾਵਨਾਵਾਂ ਦਾ ਕਤਲ ਕੀਤਾ, ਸ਼ਰਧਾ ਨੂੰ ਸੱਟ ਮਾਰੀ।
ਕਾਰਜ ਕੀ ਵਲੂੰਧਰਿਆ ਸੀ।
ਉਹ ਤੋਂ ਬਾਅਦ ਜਿਹੜੀ ਅਰਦਾਸ ਤੋਂ ਬਾਅਦ ਤੁਸੀਂ ਕੌਮੀਅਤ ਦੇਖਿਆ, ਦੇਸ਼ ਪੱਧਰ ਦੀ ਕਿਹੜੀ ਪਾਰਟੀ ਆ, ਭਾਜਪਾ ਨੂੰ ਚੁਣਿਆ।
ਕਿਹੜੀ ਪਾਰਟੀ?
ਉਹ ਤੋਂ ਬਾਅਦ ਕਦੇ ਭਾਜਪਾ ਤੋਂ ਕਦੇ ਨਿਰਾਸ਼ਾ ਮਿਲੀ?
ਨਹੀਂ, ਸਮੇਂ ਸਮੇਂ ਤੇ ਕਈ ਗੱਲਾਂ ਉੱਚੀਆਂ ਨੀਵੀਆਂ ਹੋ ਜਾਂਦੀਆਂ ਪਾਰਟੀ ਦੇ ਅੰਦਰ। ਕਈ ਵਾਰ ਇਸ ਤਰ੍ਹਾਂ ਦਾ ਵੀ ਸਮਾਂ ਆਉਂਦਾ ਵੀ ਜਦੋਂ ਤੁਸੀਂ ਆਪਦੇ ਆਪ ਨੂੰ ਮਹਿਸੂਸ ਕਰਦੇ ਵੀ ਯਾਰ ਮੇਰੀ ਸੁਣਵਾਈ ਨਹੀਂ ਹੋ ਰਹੀ, ਜਾਂ ਮਤਲਬ ਮੈਂ ਜੋ ਮੈਂ ਰੁਤਬਾ ਰੱਖਦਾ ਉਹਦਾ ਮੈਨੂੰ ਸਤਿਕਾਰ ਨਹੀਂ ਮਿਲ ਰਿਹਾ।
ਹੂੰ
ਉਹ ਗੱਲਾਂ ਛੋਟੀਆਂ ਹੈ। ਆਪਾਂ ਜੇ ਦੇਸ਼ ਦੀ ਸੇਵਾ ਕਰਨੀ ਆ, ਆਪਦੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਆ, ਇਹਨਾਂ ਗੱਲਾਂ ਤੋਂ ਆਪਾਂ ਨੂੰ ਉੱਪਰ ਉੱਠ ਕੇ ਆਪਦੀ ਹਾਈ ਕਮਾਂਡ ਦਾ ਜੋ ਵੀ ਤੋਂ ਫੈਸਲਾ ਆਉਂਦਾ ਹੈ, ਜੇ ਤੇ ਉਹਨੂੰ ਪਹਿਲਾਂ ਮੇਰੇ ਵਰਗਾ ਸਿੱਖ ਪਰਿਵਾਰ ਹੋਣ ਦੇ ਨਾਤੇ ਉਹਨੂੰ ਵੇਖਦਾ ਕਰਦਾ ਹੈ, ਫਿਰ ਉਹ 'ਤੇ ਪੂਰਨੇ ਪਾਉਂਦਾ ਹੈ। ਮੈਨੂੰ ਅਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਲੱਗੀ। ਇਸ ਕਰਕੇ ਮੈਂ ਦੇਸ਼ ਦੀ ਸੇਵਾ ਦੇ ਨਾਲ ਨਾਲ ਆਪਦੇ ਪੰਜਾਬ ਦੀ, ਆਪਦੇ ਧਰਮ ਦੀ ਸੇਵਾ ਕਰਨ ਵਾਸਤੇ ਵੀ ਜੇ ਮੇਰਾ ਰਾਜਨੀਤੀ 'ਚ ਝੁਕਾਓ ਆ, ਇੰਟਰਸਟ ਆ, ਤਾਂ ਮੈਨੂੰ ਇਹ ਪਾਰਟੀ ਚੰਗੀ ਲੱਗੀ, ਮੈਂ ਉਹਦਾ ਇਸ ਪਾਰਟੀ ਦੇ ਵਿੱਚ ਕਰੀ ਜਾਣਾ। ਅਜੇ ਤੱਕ ਮੈਨੂੰ ਕੋਈ ਐਸੀ ਦਿੱਕਤ ਨਹੀਂ ਆਈ।
ਦੇਖੋ, ਬਥੇਰਾ ਪ੍ਰਚਾਰ ਹੁੰਦਾ, ਲੋਕ ਤਾਨੇ ਮਿਹਣੇ ਵੀ ਕਰਦੇ ਆ ਵੀ ਜਿਹੜੀ ਭਾਜਪਾ ਹੈ ਜਾਂ ਨਰਿੰਦਰ ਮੋਦੀ ਆ, ਉਹ ਪੰਜਾਬ ਵਿਰੋਧੀ ਆ। ਕੀ ਇਹ ਸੱਚ ਹੈ?
ਵੇਖੋ ਜੀ, ਜਿਹੜਾ ਕਿਸੇ ਨੂੰ ਕੋਈ ਪਸੰਦ ਨਹੀਂ ਕਰਦਾ, ਰਾਜਨੀਤੀ ਆ।
ਹੂੰ
ਅੱਜ ਕੱਲ੍ਹ ਤਾਂ ਮੈਂ ਜੋ ਮਾਹੌਲ ਦੇਖਦਾ ਹਾਂ, ਇੱਕ ਪਰਿਵਾਰ ਦੇ ਪੰਜ ਮੈਂਬਰ ਆ ਅਤੇ ਪੰਜ ਅੱਡ ਅੱਡ ਵਿਚਾਰ ਰੱਖਦੇ ਆ।
ਬਿਲਕੁਲ।
ਉਹਨਾਂ ਦਾ ਕਿਸੇ ਦਾ ਵਿਚਾਰ ਕਿਸੇ ਨਾਲ ਮਿਲਦਾ, ਕਿਸੇ ਦੇ ਵਿਚਾਰ ਨਹੀਂ ਕਿਸੇ ਨਾਲ ਮਿਲਦੇ। ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਪੰਜਾਬ ਦੇ ਨਾਲ ਕੋਈ ਐਡਾ ਵੱਡਾ ਕੋਈ ਉਹ ਗਲਤ ਗੱਲ ਹੋਈ ਹੋਵੇ, ਜਾਂ ਕੋਈ ਸਾਡੇ ਸਮਾਜ ਦੀ ਜਾਂ ਧਰਮ ਦੀ ਜਾਂ ਮੇਰੇ ਪੰਜਾਬ ਵਾਸਤੇ ਵੀ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਨੇ ਕੋਈ ਗੱਲ ਕੀਤੀ ਹੋਵੇ। ਮੈਨੂੰ ਇਹੋ ਜਿਹੀ ਕੋਈ ਵੀ ਅਜੇ ਤੱਕ ਨਹੀਂ ਸਮੱਸਿਆ ਆਈ ਵੀ ਜਿਹੜਾ ਪੰਜਾਬ ਵਿਰੋਧੀ ਹੋਵੇ। ਵੇਖੋ, ਇੱਕ ਮੈਨੂੰ ਇੱਕ ਮੌਕਾ ਮਿਲਿਆ ਕਿਸਾਨੀ ਅੰਦੋਲਨ ਦੇ ਵਿੱਚ ਪ੍ਰਧਾਨ ਮੰਤਰੀ ਜੀ ਦੇ ਨਾਲ ਮਿਲਣ ਦਾ, ਇੱਕ ਵਫਦ ਗਿਆ ਸਿੱਖਾਂ ਦਾ ਮਿਲਣ। ਉੱਥੇ ਅਸੀਂ ਬਿਲਕੁਲ ਰੂਬਰੂ ਬੈਠੇ ਸੀ, ਪੱਚੀ ਕੁ ਅਸੀਂ ਵਾਪਸੀ ਸਾਡਾ ਜਿਹੜਾ ਸਿੱਖਾਂ ਦਾ ਸਪੈਸ਼ਲ ਉਹਨੇ ਬੁਲਾਇਆ, ਵਿੱਚ ਮੇਰਾ ਵੀ, ਮੈਂ ਵੀ ਗਿਆ। ਉਹਦੇ ਵਿੱਚ ਉਹਨੇ ਇਹ ਕਿਹਾ ਸੀ ਜੀ ਮੈਂ ਪੰਜਾਬ ਵਾਸਤੇ ਜੋ ਵੀ ਕਰ ਸਕਦਾ ਦੱਸੋ, ਮੈਂ ਉਹ ਕਰਨ ਨੂੰ ਤਿਆਰ ਹਾਂ। ਲੇਕਿਨ ਬਦਕਿਸਮਤੀ ਸਾਡੀ ਐਡੀ ਆ ਵੀ ਅਸੀਂ ਉਸ ਬੰਦੇ ਨੂੰ ਸਤਿਕਾਰ ਨਹੀਂ ਦੇ ਰਹੇ। ਜੇ ਅਸੀਂ ਆ ਸਤਿਕਾਰ ਦਿੰਦੇ, ਵੋਟ ਦਾ ਅਧਿਕਾਰ ਸਭ ਦਾ ਆਪੋ ਆਪਣਾ ਹੈ, ਉਹ ਨਹੀਂ ਮੈਂ ਕਹਿੰਦਾ, ਵੋਟ ਦਾ ਅਧਿਕਾਰ ਆਪੋ ਆਪਣਾ ਹੈ।
ਹੂੰ
ਇਹ ਕਿ ਸਾਨੂੰ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਕੇ ਵੋਟ ਦਾ ਅਧਿਕਾਰ ਦਿੱਤਾ ਹੈ, ਲੇਕਿਨ ਸਾਨੂੰ ਕਿਸੇ ਦਾ ਸਤਿਕਾਰ ਕਰਨਾ ਚਾਹੀਦਾ। ਜੇ ਅਸੀਂ ਅੱਜ ਸਤਿਕਾਰ ਕਰ ਦਿੰਦੇ, ਅੱਜ ਪੰਜਾਬ ਦੇ ਹੋਰ ਵੀ ਜਿਹੜੇ ਚੰਨ ਚਾਰ ਲੱਗ ਜਾਣੇ ਸੀ, ਸਾਨੂੰ ਪੰਜਾਬ ਦੀ ਹੋਰ ਵੀ ਤਰੱਕੀ ਮਿਲ ਜਾਣੀ ਸੀ।
ਹਾਂ, ਖਾਸ ਤੌਰ ਤੇ ਜਦੋਂ ਫਿਰੋਜ਼ਪੁਰ ਅੰਦਰ ਪੀਜੀਆਈ ਜਿਹੜਾ ਮਨਜ਼ੂਰ ਹੋਇਆ ਸੀ, ਉਹਦਾ ਉਦਘਾਟਨ ਸੀ, ਨੀਂਹ ਪੱਥਰ ਰੱਖਣਾ ਸੀ, ਉਦੋਂ ਵੀ ਜਿਹੜਾ ਵਾਪਸੀ ਜਾਣ ਦਾ ਕਾਰਨ ਇਹਨਾਂ ਲਟਕੇ ਪੀਜੀਆਈ ਸਮਝਦੇ ਜਾਂ ਕੋਈ ਹੋਰ ਕਾਰਨ, ਰਾਜਸੀ ਕਾਰਨ?
ਬਹੁਤ ਸਾਡੇ ਫਿਰੋਜ਼ਪੁਰ ਦੀ ਮੈਂ ਖਾਸ ਕਰਕੇ, ਮਾਲਵੇ ਬੈਲਟ ਦੀ ਮੈਂ ਖਾਸ ਕਰਕੇ ਬਦਕਿਸਮਤੀ ਸਮਝੂੰਗਾ ਵੀ ਜਿਹੜਾ ਇੱਕ ਸੁਨਹਿਰੀ ਪਲ ਅਸੀਂ ਸਾਰਿਆਂ ਨੇ ਉਹਨੂੰ ਗਵਾ ਲਿਆ, ਜਿਹੜਾ ਅੱਜ ਪੀ ਜੀ ਆਈ ਹੁਣ ਬਣ ਕੇ ਤਿਆਰ ਹੋਣ ਡਿਆ। ਅੱਜ ਤੱਕ ਉਹਨੇ ਆਪਦੀਆਂ ਸੇਵਾਵਾਂ ਦੇਣ ਲਈ ਫਿਰੋਜ਼ਪੁਰ ਵਾਸਤੇ ਤਿਆਰ ਹੋ ਜਾਣਾ ਸੀ। ਹੋਰ ਵੀ ਸਾਡੇ ਪ੍ਰਧਾਨ ਮੰਤਰੀ ਦੇ ਮਨ ਦੇ ਵਿੱਚ ਹੋਰ ਵੀ ਬਹੁਤ ਕੁਛ ਸੀ ਪੰਜਾਬ ਵਾਸਤੇ ਕਰਨਗੇ ਕਰਕੇ ਜਾਣਾ, ਪਰ ਕੁਛ ਚੰਦ ਬੰਦਿਆਂ ਨੇ ਆਪਦੀ ਲੀਡਰੀ ਚਮਕਾਉਣ ਵਾਸਤੇ ਉਹ ਸਾਰਾ ਸ਼ੜਯੰਤਰ ਰਚ ਕੇ ਤੇ ਪ੍ਰਧਾਨ ਮੰਤਰੀ ਦਾ ਰਸਤਾ ਰੋਕ ਕੇ ਉਹਨੂੰ ਦੁਖੀ ਮਨ ਦੇ ਨਾਲ ਉਹ ਇੱਥੋਂ ਵਾਪਸ ਗਿਆ। ਲੇਕਿਨ ਫਿਰ ਵੀ ਉਹਨੇ ਜਾ ਕੇ ਬਿਆਨ ਦਿੱਤਾ, ਜਾ ਕੇ ਆਪਦਾ ਉਹਨੇ ਗੱਲ ਕਹੀ ਆ ਵੀ ਮੈਨੂੰ ਪੰਜਾਬ ਦੀ ਜਨਤਾ ਦੇ ਨਾਲ ਕੋਈ ਨਾਰਾਜ਼ਗੀ ਨਹੀਂ, ਸਿਰਫ ਕੋਈ ਚੰਦ ਲੀਡਰਾਂ ਨੇ ਆਪਦੀ ਲੀਡਰੀ ਚਮਕਾਉਣ ਕਰਕੇ ਜਾਂ ਆਪਦਾ ਕੱਦ ਰਾਜਨੀਤੀ ਵੱਡਾ ਕਰਨ ਵਾਸਤੇ ਜਿੱਥੇ ਉਹਨਾਂ ਨੇ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦਾ, ਮਾਲਵੇ ਬੈਲਟ ਦਾ, ਪੂਰੇ ਪੰਜਾਬ ਦਾ, ਪੰਜਾਬ ਦੀ ਜਨਤਾ ਦਾ ਨੁਕਸਾਨ ਕੀਤਾ ਹੈ।
ਹੂੰ
ਮੈਂ ਸਮਝਦਾ ਵੀ ਉਸ ਲੀਡਰਾਂ ਨੂੰ ਵੀ ਪਤਾ ਵੀ ਅਸੀਂ ਨੁਕਸਾਨ ਕੀਤਾ, ਲੇਕਿਨ ਲੀਡਰ ਹੁੰਦਾ ਜਿਹੜਾ ਬੇਸ਼ੱਕ ਆਪ ਦਾ ਨੁਕਸਾਨ ਹੋ ਜਾਏ, ਮੇਰੀ ਜਨਤਾ ਦਾ ਨੁਕਸਾਨ ਹੋਵੇ, ਉਹ ਲੀਡਰ ਸਹੀ ਮੰਨਿਆ ਜਾਂਦਾ। ਉਹ ਲੀਡਰਾਂ ਦਾ ਮੇਰੀ ਪੰਜਾਬ ਦੀ ਜਨਤਾ ਨੂੰ, ਮੇਰੇ ਜ਼ਿਲ੍ਹੇ ਦੀ ਜਨਤਾ ਨੂੰ ਸਭ ਪਤਾ ਹੈ। ਅੱਗੇ ਤੋਂ ਵੀ ਮੈਂ ਕਹੂੰਗਾ ਵੀ ਇਸੇ ਲੀਡਰਾਂ ਤੋਂ ਸਾਡੀ ਜਨਤਾ ਨੂੰ ਸੁਚੇਤ ਰਹਿਣਾ ਚਾਹੀਦਾ ਹੈ।
ਕਿਸਾਨ ਅੰਦੋਲਨ ਚੱਲਿਆ, ਤੁਹਾਨੂੰ ਲੱਗਦਾ ਨਹੀਂ ਜਿਹੜੀ ਨਰਿੰਦਰ ਮੋਦੀ ਕਿਸਾਨ ਵਿਰੋਧੀ ਹੈ?
ਵੈਸੇ ਤੇ ਜਿਹੜੇ ਕਾਨੂੰਨ ਸੀ, ਇਹ ਸਾਡੇ ਪ੍ਰਧਾਨ ਮੰਤਰੀ ਸਤਿਕਾਰਯੋਗ ਮਨਮੋਹਨ ਸਿੰਘ ਦੀ ਸੋਚ ਸੀ ਵੀ ਮੈਂ ਆਪਦੇ ਪੰਜਾਬ ਨੂੰ, ਕਿਸਾਨੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਮੇਰਾ ਕਿਸਾਨ ਕਿਵੇਂ, ਪੰਜਾਬ ਦਾ ਕਿਸਾਨ ਕਿਵੇਂ ਖੁਸ਼ਹਾਲ ਹੋਵੇ। ਲੇਕਿਨ ਬਦਕਿਸਮਤੀ ਤਾਂ ਉਹ ਕਾਨੂੰਨ ਨਹੀਂ ਲੈ ਕੇ ਆਪ ਆਏ। ਉਸੇ ਕਾਨੂੰਨ ਬਣਾਏ ਉਹਨਾਂ ਦੇ ਸੀ, ਸੋ ਸੋਚ ਉਹਨਾਂ ਦੀ ਸੋਚ ਉਹਨਾਂ ਦੀ ਸੀ, ਹਾਂ ਲਾਗੂ ਨਹੀਂ ਕਰ ਪਾਏ।
ਮਤਲਬ ਬਣਾਏ ਉਹਨਾਂ ਦੇ ਹੋਏ ਸੀ, ਲਾਗੂ ਕਰਨ 'ਚ ਲਾਗੂ ਕਰਨ 'ਚ ਵੀ ਉਹਨਾਂ ਦੀ ਦੇਰੀ ਹੋ ਗਈ। ਹੂੰ
ਲੇਕਿਨ ਪ੍ਰਧਾਨ ਮੰਤਰੀ ਜੀ ਨੇ, ਮੋਦੀ ਜੀ ਨੇ ਜਦੋਂ ਸੱਤਾ 'ਚ ਆਏ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਪੈਰਾਂ 'ਤੇ ਖੜ੍ਹਾ, ਖੇਤੀ ਨੂੰ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਸੋਚ ਕੇ ਕਾਨੂੰਨ ਬਣਾਏ। ਲੇਕਿਨ ਸਾਡੇ ਸਮਾਜ ਨੇ, ਮੈਂ ਵੀ ਇੱਕ ਕਿਸਾਨ ਦੀ ਖੇਤੀ ਕਰਦਾ ਹਾਂ, ਉਹਨੂੰ ਨਹੀਂ ਇਸ ਗੱਲ ਨੂੰ, ਜਾਂ ਮੈਂ ਕਹਿ ਸਕਦਾ ਵੀ ਸਾਡੇ ਵਿਰੋਧੀਆਂ ਨੇ ਇੰਨਾ ਕੁ ਪ੍ਰਚਾਰ ਉਲਟ ਕਰਤਾ ਵੀ ਉਹ ਕਾਨੂੰਨ ਜਿਹੜੇ ਆ ਉਹ ਵਾਪਸ ਲੈਣੇ ਪਏ। ਕਿਸਾਨੀ ਅੰਦੋਲਨ ਵੀ ਵੱਡਾ ਹੋਇਆ, ਸਾਡੇ ਕਿਸਾਨਾਂ ਦਾ ਨੁਕਸਾਨ ਵੀ ਹੋਇਆ, ਕਿਸਾਨ ਸਾਡੇ ਸ਼ਹੀਦ ਵੀ ਹੋਏ। ਚਲੋ ਫਿਰ ਵੀ ਪ੍ਰਧਾਨ ਮੰਤਰੀ ਜੀ ਨੇ ਉਹ ਵਾਪਸ ਲੈ ਲਏ। ਅਗਲਾ ਸਮਾਂ ਜਿਹੜਾ ਮੈਨੂੰ ਲੱਗਦਾ ਹੈ ਕੁਝ ਸਮਾਂ ਪਾ ਕੇ ਅਸੀਂ ਉਸ ਗੱਲ ਨੂੰ ਜ਼ਰੂਰ ਅਸੀਂ ਮਹਿਸੂਸ ਕਰਾਂਗੇ ਵੀ ਜੇ ਇਸ ਉਸ ਸਾਲ ਹੋ ਜਾਂਦੇ ਸ਼ਾਇਦ ਸਾਡਾ ਜਿਹੜਾ ਕਿਸਾਨਾਂ ਦਾ, ਸਾਡੇ ਪੰਜਾਬ ਦੇ ਲੋਕਾਂ ਦਾ ਭਵਿੱਖ ਸੁਧਰ ਜਾਂਦਾ।
ਮਤਲਬ ਪ੍ਰਾਈਵੇਟ ਮਾਰਕੀਟ ਵੀ ਬਰਾਬਰ ਤੇ ਆ ਜਾਂਦੀ ਤਾਂ ਵੱਧ ਮੁੱਲ ਮਿਲਦਾ, ਇਹੀ ਕਹਿਣਾ ਮਤਲਬ।
ਪ੍ਰਾਈਵੇਟ ਤੇ ਹੁਣ ਵੀ ਅੱਧ ਤੋਂ ਜ਼ਿਆਦਾ ਤਾਂ ਪੰਜਾਬ ਦੇ ਵਿੱਚ ਪ੍ਰਾਈਵੇਟ ਹੀ ਆ।
ਹੂੰ
ਹੁਣ ਜੇ ਆਪਾਂ ਡੀਜ਼ਲ ਕੰਪਨੀਆਂ ਦੇ ਕਿੰਨੀ ਆ ਗਈ, ਪੈਟਰੋਲ ਡੀਜ਼ਲ ਕੰਪਨੀਆਂ ਵੀ ਪ੍ਰਾਈਵੇਟ ਹੀ ਆ, ਖਾਦਾਂ ਵਾਲੇ ਵੀ ਸਾਰੇ ਪ੍ਰਾਈਵੇਟ ਹੀ ਆ, ਦਵਾਈਆਂ ਵਾਲੇ ਵੀ ਸਾਰੇ ਪ੍ਰਾਈਵੇਟ ਹੀ ਆ।
ਹੂੰ ਹੂੰ
ਲੇਕਿਨ ਕਈ ਨਵੇਂ ਰਸਤੇ ਖੁੱਲ੍ਹ ਜਾਂਦੇ ਉਹਦੇ ਵਿੱਚ, ਸ਼ਾਇਦ ਮੇਰੀ ਤਾਂ ਸੋਚ ਇਹ ਕਹਿੰਦੀ ਆ, ਬਾਕੀ ਠੀਕ ਹੈ, ਸਮਾਂ ਪਾ ਕੇ ਹਰ ਗੱਲ ਦਾ ਸਮਾਂ ਪਾ ਕੇ ਪਤਾ ਲੱਗਦਾ ਹੈ, ਸਮਾਂ ਪਾ ਕੇ ਉਸ ਗੱਲ ਦਾ ਐਨਾਲਿਸਿਸ ਹੋਊਗਾ, ਸਮਾਂ ਪਾ ਕੇ ਇਸ ਗੱਲ ਦਾ ਲੋਕ ਮਹਿਸੂਸ ਕਰਨਗੇ, ਸਹੀ ਜਾਂ ਗਲਤ ਦਾ ਸਮਾਂ ਦੱਸੂਗਾ ਜੀ।
ਹਾਂ, ਬਿਲਕੁਲ। ਤੁਸੀਂ ਦੱਸ ਸਕਦੇ ਹੋ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਲਈ ਜਾਂ ਸਿੱਖਾਂ ਲਈ ਕਿਹੜੇ ਅਹਿਮ ਕੰਮ ਕੀਤੇ ਜਿਨ੍ਹਾਂ ਦਾ ਸਿੱਖਾਂ ਨੂੰ ਆਉਣ ਵਾਲੇ ਸਮੇਂ 'ਚ ਲਾਭ ਹੋਊਗਾ?
ਮੈਂ ਜਸਵਿੰਦਰ ਜੀ ਪਹਿਲਾਂ ਵੀ ਗੱਲ ਕੀਤੀ ਆ, ਅਸੀਂ ਮੈਂ ਇਹ ਸੁਣਦਾ ਆ ਰਿਹਾ ਸੀ ਸਾਡੇ ਜਥੇਦਾਰ ਵਡਾਲਾ ਸਾਹਿਬ ਰੋਜ਼ ਹੀ ਜਾ ਕੇ ਹਰ ਮਹੀਨੇ ਦੇ ਮਹੀਨੇ ਜਾ ਕੇ ਅਰਦਾਸ ਕਰਦੇ ਸੀ, ਦੂਰਬੀਨ ਰਾਹੀਂ ਕਰਤਾਰਪੁਰ ਦੇ ਦਰਸ਼ਨ ਕਰਦੇ ਸੀ। ਉਹ ਅਰਦਾਸ ਕਰਦੇ ਸੀ ਸਿੱਖਾਂ ਨੂੰ ਲਿਜਾ ਕੇ ਵੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ, ਗੁਰੂ ਨਾਨਕ ਦੇਵ ਜੀ, ਕਦੋਂ ਤੁਹਾਡੇ ਘਰ ਦੇ ਸਾਨੂੰ ਦਰਸ਼ਨ ਹੋਣਗੇ, ਖੁੱਲ੍ਹੇ ਦਿਦਾਰੇ ਹੋਣਗੇ। ਅਤੇ ਮੈਂ ਸੋਚਦਾ ਵੀ ਪ੍ਰਧਾਨ ਮੰਤਰੀ ਸਾਡੇ ਨੇ ਬਹੁਤ ਹੀ ਵਧੀਆ ਜਿਹੜਾ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਹੈ, ਉਹਦੇ 'ਤੇ ਹੀ ਸਾਰਾ ਪੰਜਾਬ, ਮੈਂ ਆਪਦੇ ਵੱਲੋਂ ਤੇ ਕਹੂੰਗਾ, ਪਰਿਵਾਰ ਵੱਲੋਂ ਵੀ, ਸਾਰੇ ਪੰਜਾਬ ਵੱਲੋਂ ਵੀ ਕਹੂੰਗਾ ਵੀ ਅਸੀਂ ਧੰਨਵਾਦ ਕਰਦੇ ਵੀ ਜਿਨ੍ਹਾਂ ਨੇ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਦਾ ਉਸ ਦਾ ਕਰਤਾਰਪੁਰ ਸਾਹਿਬ ਦਾ ਮੌਕਾ ਮਿਲਿਆ।
ਮੌਕਾ ਦਿੱਤਾ। ਹੂੰ ਮਤਲਬ ਦੇਖੋ, ਚਾਲੀ ਪੰਜਾਹ ਸਾਲਾਂ ਤੋਂ ਅਰਦਾਸਾਂ ਚੱਲਦੀਆਂ ਆ ਰਹੀਆਂ ਸੀ, ਲੋਕ ਹਰ ਸਿੱਖ ਜਿਹੜਾ ਸੁਬਾਹ ਸ਼ਾਮ ਅਰਦਾਸ ਕਰਦਾ ਉਹ ਦਰਸ਼ਨ ਦੀਦਾਰੇ ਮੰਗਦਾ ਹੈ ਨਾ। ਤੇ ਵਾਕਿਆ ਇਹ ਤਾਂ ਮੰਨਣਾ ਪਊਗਾ ਵੀ ਵੱਡਾ ਕਾਰਜ ਸੀਗਾ, ਉਹ ਵੀ ਬਗੈਰ ਵੀਜ਼ੇ ਤੋਂ, ਹੈ ਨਾ, ਬਹੁਤ ਵੱਡੀ ਉਪਲਬਧੀ ਸੀ, ਇਹ ਤਾਂ ਮੰਨਣਾ ਪਊਗਾ।
ਬਿਲਕੁਲ ਬਗੈਰ
ਲੇਕਿਨ ਇਹ ਮੋਦੀ ਦਾ ਜਿਹੜਾ ਚਿਹਰਾ ਹੈ, ਸਿੱਖ ਵਿਰੋਧੀ ਜਾਂ ਪੰਜਾਬ ਵਿਰੋਧੀ ਕਿਉਂ ਲੋਕਾਂ 'ਚ ਇੰਨਾ ਦਿਖਾਇਆ ਗਿਆ ਜਾਂ ਭੜਕਾਇਆ ਜਾਂਦਾ, ਇਹਦਾ ਵੱਡਾ ਕਾਰਨ ਤੁਸੀਂ ਕੀ ਸਮਝਦੇ ਹੋ?
ਮੈਂ ਤੇ ਪਿਛਲੇ ਪੰਦਰਾਂ ਵੀਹ ਸਾਲ ਤੋਂ ਸਮਝ ਨਹੀਂ ਸਕਿਆ ਵੀ ਅਸੀਂ ਦੇਸ਼ ਦੇ ਵਿੱਚ ਤੀਸਰੀ ਵਾਰ ਸਰਕਾਰ ਬਣ ਕੇ ਆ ਗਏ।
ਹੂੰ
ਜੇ ਮੈਂ ਕਹਾਂ ਤਾਂ ਚੌਥੀ ਵਾਰੀ ਆ, ਛੇ ਸਾਲ ਸਾਡੇ ਪ੍ਰਧਾਨ ਮੰਤਰੀ ਜੀ ਅਟਲ ਬਿਹਾਰੀ ਵਾਜਪੇਈ ਜੀ ਕਰ ਗਏ ਕਰ ਗਏ ਛੇ ਜੇ ਉਹ ਵੀ ਗਿਣ ਲਾ ਤੇ ਵੀਹ ਸਾਲ ਦੇ ਲਗਭਗ ਦੇਸ਼ ਦੀ ਸੇਵਾ ਕਰਨ ਦਾ ਪਾਰਟੀ ਨੂੰ ਮੌਕਾ ਮਿਲਿਆ ਹੈ।
ਬਿਲ ਵਾਜਪਾਈ ਜੀ ਰਹੇ, ਬਿਲਕੁਲ।
ਇਹੋ ਜਿਹਾ ਇੱਕ ਵੀ ਕੰਮ ਦੱਸ ਦਵੇ ਵੀ ਗਲਤ ਕੀਤਾ। ਕੁਛ ਵਿਰੋਧੀ ਜਿਹੜੇ ਸਾਡੇ ਭਟਕਾਉਂਦੇ ਆ ਕੁਛ ਲੋਕਾਂ ਨੂੰ, ਕੁਛ ਲੋਕਾਂ ਦੇ ਮਾਈਂਡ ਦੇ ਮਾਈਂਡ ਸੈੱਟ ਕਰ ਦਿੰਦੇ ਆ ਵੀ ਆਪਾਂ ਬਗੈਰ ਗੱਲ ਤੋਂ, ਬਗੈਰ ਤੱਥਾਂ ਤੋਂ ਆਪਾਂ ਵਿਰੋਧ ਕਰਨਾ।
ਹੂੰ ਹੂੰ
ਉਹ ਮੈਂ ਸਮਝਦਾ ਵੀ ਕੁਛ ਲੋਕ ਜਿਹੜੇ ਬਗੈਰ ਤੱਥਾਂ ਤੋਂ ਵਿਰੋਧ ਕਰੀਏ, ਵਿਰੋਧ ਕਰਨ ਦਾ ਅਧਿਕਾਰ ਆ ਸਭ ਨੂੰ, ਧਰਨਾ ਲਾਉਣ ਦਾ ਸਭ ਨੂੰ ਅਧਿਕਾਰ ਆ, ਲੇਕਿਨ ਤੱਥਾਂ ਦੇ ਆਧਾਰ 'ਤੇ ਗੱਲ ਹੋਣੀ ਚਾਹੀਦੀ ਹੈ। ਤੱਥਾਂ ਤੋਂ ਜਿਹੜੇ ਤੱਥਾਂ ਤੋਂ ਬਗੈਰ ਬੰਦੇ ਵਿਰੋਧ ਕਰਦੇ, ਉਹ ਨਹੀਂ ਮੈਨੂੰ ਠੀਕ ਜੱਚਦਾ ਇਸ ਗੱਲ।
ਉਹ ਨਹੀਂ ਜੱਚਦਾ। ਗੱਲ ਤਾਂ ਸਵਾਦ ਤਾਂ ਫੇਰ ਹੀ ਆਉਂਦਾ ਨਾ ਵੱਡੇ ਸਾਹਮਣੇ ਰੱਖ ਕੇ। ਉਹ ਹੁਣੇ ਹੁਣੇ ਜਿਹੜੀ ਜੰਗ ਦੇ ਬੱਦਲ ਛਾਏ ਸੀ, ਪੰਜਾਬ ਬੜਾ ਸੰਕਟਮਈ ਜਗ੍ਹਾ 'ਚ ਸਮੇਂ 'ਚੋਂ ਗੁਜ਼ਰ ਰਿਹਾ ਸੀ, ਨੁਕਸਾਨ ਦੋਨਾਂ ਪਾਸਿਓਂ ਪੰਜਾਬ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਸੀਗਾ। ਜਿਹੜੀ ਹੁਣ ਜੰਗ ਟਲੀ ਹੈ, ਕੁਛ ਜਿਹੜੇ ਸੁਹਿਰਦ ਚਿਹਰੇ ਆ ਉਹ ਸੋਚਦੇ ਆ ਵੀ ਜਿਹੜਾ ਬਹੁਤ ਵਧੀਆ ਫੈਸਲਾ ਲਿਆ ਗਿਆ, ਅਤੇ ਬਹੁਤ ਹੀ ਚਿਹਰੇ ਇਹ ਵੀ ਹੈਗੇ ਆ ਜਿਹੜੇ ਉਹ ਇੰਡੀਆ ਨੂੰ ਡਰ ਗਏ, ਭਾਰਤ ਨੂੰ ਡਰ ਗਏ, ਮੋਦੀ ਨੂੰ ਡਰਨ ਦਾ ਜਿਹੜਾ ਅਲਾਪ ਅਲਾਪ ਰਹੇ ਆ। ਠੀਕ ਹੈ, ਤੁਸੀਂ ਕੀ ਸਮਝਦੇ ਹੋ ਵੀ ਇਹ ਚੰਗਾ ਹੋਇਆ ਮਾੜਾ ਹੋਇਆ?
ਸੁਰਿੰਦਰ ਜੀ, ਜਿੰਨੀ ਕੁ ਮੈਨੂੰ ਸਮਝ ਆ, ਜਿੰਨੀ ਕੁ ਮੈਂ ਗੱਲ ਸਮਝਦਾ ਹਾਂ, ਮੈਨੂੰ ਲੱਗਦਾ ਵੀ ਸਾਡਾ ਦੇਸ਼ ਪਿਛਲੇ ਪੰਦਰਾਂ ਵੀਹ ਸਾਲ ਤੋਂ ਬੜੀ ਤੇਜ਼ੀ ਦੇ ਨਾਲ ਤਰੱਕੀ ਕਰ ਰਿਹਾ ਹੈ।
ਹੂੰ
ਜੋ ਮੈਨੂੰ ਜਿੰਨੀ ਕੁ ਸਮਝ ਆ, ਹੋ ਸਕਦਾ ਕੁਝ ਲੋਕ ਮੇਰੀ ਗੱਲ ਦੇ ਨਾਲ ਨਾ ਸਹਿਮਤ ਹੋਣ, ਬੜੀ ਤੇਜ਼ੀ ਨਾਲ ਤਰੱਕੀ ਕਰ ਰਿਹਾ। ਇਸ ਗੱਲ ਦੀ ਇਸ ਸਰਕਾਰ ਨੂੰ ਬਿਲਕੁਲ ਪਤਾ ਹੈ ਵੀ ਜੰਗਾਂ ਕੋਈ ਚੰਗੀ ਚੀਜ਼ ਨਹੀਂ ਹੁੰਦੀ, ਲੜਾਈ ਝਗੜਾ ਕੋਈ ਚੰਗੀ ਚੀਜ਼ ਨਹੀਂ ਹੁੰਦੀ। ਲੇਕਿਨ ਸਾਡਾ ਗੁਆਂਢੀ ਸੂਬਾ ਜਿਹੜਾ ਹੈ, ਉਹਨੂੰ ਆਪਦੀ ਜਨਤਾ ਦਾ ਘੱਟ ਫਿਕਰ ਆ, ਸਾਡੀ ਤਰੱਕੀ 'ਤੇ ਜੋ ਅੜਿੱਕਾ ਲਾਉਣ ਦਾ ਉਹਨੂੰ ਜ਼ਿਆਦਾ ਫਿਕਰ ਲੱਗਦਾ ਵੀ ਮੈਂ ਇਹ ਜਿਹੜਾ ਦੇਸ਼ ਆ, ਜਿਹੜਾ ਭਾਰਤ ਆ, ਏਡੀ ਤਰੱਕੀ ਕਰਦਾ ਜਾ ਰਿਹਾ ਹੈ, ਇਹਨੂੰ ਕਿਸੇ ਨਾ ਕਿਤੇ ਰੋਕਾਂ। ਉਹ ਕੋਈ ਨਾ ਕੋਈ ਘਿਨਾਉਣੀ ਚਾਲ ਚੱਲਦਾ। ਜਿਵੇਂ ਉਹਨਾਂ ਨੇ ਪਹਿਲਗਾਮਾ ਦੇ ਵਿੱਚ ਸਾਡੇ ਸਤਾਈ ਬੰਦੇ ਨਿਰਦੋਸ਼ਾਂ ਨੂੰ ਮਾਰ ਕੇ, ਜਿਨ੍ਹਾਂ ਦਾ ਕੋਈ ਵਿਚਾਰਿਆਂ ਦਾ ਦੋਸ਼ ਨਹੀਂ ਵੀ ਕਿਸੇ ਨਾਲ ਕੋਈ ਉਹਦਾ ਲੈਣਾ ਦੇਣਾ ਨਹੀਂ ਸੀ, ਉਹ ਇੱਕ ਕਰਕੇ ਉਸ ਗੱਲ ਨੂੰ ਕਰਕੇ ਇਹਨੂੰ ਦੇਸ਼ ਨੂੰ ਸਾਡੇ ਨੂੰ ਇੱਕ ਉਸ ਸਥਿਤੀ 'ਚ ਲੈ ਆਂਦਾ, ਜਿਹਦੇ ਤੇ ਪ੍ਰਧਾਨ ਮੰਤਰੀ ਜੀ ਨੇ ਕੀ ਕਰਦੇ ਜਦੋਂ ਕੋਈ ਜ਼ਿੰਮੇਵਾਰੀ ਦੇਸ਼ ਦੀ ਸੇਵਾ ਕਰ ਰਹੇ ਆ।
ਨਿਰਦੋਸ਼ ਭਾਰਤੀਆਂ ਦਾ,
ਹੁਣ ਸਤਾਈ ਨਿਰਦੋਸ਼ਾਂ ਨੂੰ ਮਰਵਾ ਕੇ ਜਾਂ ਉਹਨਾਂ ਨੂੰ ਸ਼ਹੀਦ ਕਰਾ ਕੇ ਤੇ ਜਾਂ ਉਹਨਾਂ ਨੂੰ ਕਰਕੇ ਉਹਨਾਂ ਦੇ ਪਰਿਵਾਰਾਂ ਦੇ ਉਹ ਕੀ ਕਰਦੇ ਫਿਰ ਉਹਨਾਂ ਨੂੰ ਜਿਹੜਾ ਉੱਥੇ ਅੱਤਵਾਦੀ ਜਾਂ ਜਿਹੜੇ ਜਿਹੜੇ ਉੱਥਲੇ ਸਾਡੇ ਸਾਜ਼ਿਸ਼ਾਂ ਰਾਜ ਦੇ ਲੋਕ ਆ, ਉਹਨਾਂ ਦੇ ਅਟੈਕ ਕੀਤਾ, ਨਾ ਕਿ ਅਸੀਂ ਪਾਕਿਸਤਾਨ ਦੀ ਜਨਤਾ ਦੇ ਅਟੈਕ ਕੀਤਾ, ਸਿਰਫ ਅਸੀਂ ਤੋਂ ਕੀਤਾ। ਪਾਕਿਸਤਾਨ ਨੇ ਉਲਟਾ ਆਪਦੇ ਉਹਨਾਂ ਆਕਾਵਾਂ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਦੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਵੇਖੋ ਅਸੀਂ ਵੀ ਇੱਥੇ ਅਟੈਕ ਕਰਤਾ। ਇਹ ਮੰਦਭਾਗੀ ਗੱਲ ਸੀ। ਸਾਡੇ ਪ੍ਰਧਾਨ ਮੰਤਰੀ ਨੇ ਬੜੀ ਸੋਚ ਸਮਝ ਦੇ ਨਾਲ ਜਿਹੜਾ ਇਹ ਫੈਸਲਾ ਲੈ ਲਿਆ ਹੈ, ਵੱਡਾ ਦਿਲ ਕਰਕੇ ਲੈ ਲਿਆ। ਪੰਜਾਬ ਦਾ ਨੁਕਸਾਨ ਹੋਣ ਤੋਂ ਬਚ ਗਿਆ, ਪੰਜਾਬ ਦੀ ਜਨਤਾ ਦਾ ਨੁਕਸਾਨ ਹੋਣ ਤੋਂ ਬਚ ਗਿਆ, ਦੇਸ਼ ਦੀ ਤਰੱਕੀ ਦੇ ਵਿੱਚ ਵਿੱਚ ਨਾ ਪਏ ਉਹ ਸਾਰਾ ਬਚ ਗਿਆ। ਉਹਨੇ ਬਹੁਤ ਵਧੀਆ ਫੈਸਲਾ ਲਿਆ ਹੈ, ਬਹੁਤ ਚੰਗੀ ਗੱਲ ਕੀਤੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਜੰਗ ਲੱਗਦੀ, ਜਿਵੇਂ ਦਾ ਪਹਿਲੀ ਗੱਲ ਤਾਂ ਇਹ ਵੀ ਜਿਹੜਾ ਭਾਰਤ ਨੇ ਪਾਕਿਸਤਾਨ ਦੇ ਅੰਦਰ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਉਹਦਾ ਪਾਕਿਸਤਾਨ ਨੇ ਵਿਰੋਧ ਕੀਤਾ ਤੇ ਜੰਗ ਦਾ ਮਾਹੌਲ ਬਣ ਗਿਆ। ਜੇ ਜੰਗ ਅਗਾਂਹ ਵੱਧਦੀ ਤੇ ਪੰਜਾਬ ਦਾ ਨੁਕਸਾਨ ਸੀ।
ਬਿਲਕੁਲ ਜੀ, ਸਾਡੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਸੀ। ਅਸੀਂ ਤੇ ਬਿਲਕੁਲ ਜਿਵੇਂ ਕਹਿੰਦੇ ਸਾਡੇ ਦੋ ਪਾਕਿਸਤਾਨ ਦੇ ਵਿੱਚ ਔਰ ਇਸ ਪੰਜਾਬ ਦੇ ਵਿੱਚ ਔਰ ਪਾਕਿਸਤਾਨ ਦੇ ਵਿੱਚ ਇੱਕ ਵਾਟੀ ਇੱਕ ਵਾਟੀ ਕਹਿ ਸਕਦੇ ਆਪਾਂ ਹੈਗੀ ਆ। ਕਦੋਂ ਵੀ ਉੱਧਰਲੀ ਫੌਜ ਇੱਧਰ ਸਕਦੀ, ਉੱਧਰਲੀ ਫੌਜ ਉੱਧਰ ਸਕਦੀ, ਜਾਂ ਤਾਂ ਉਸ ਜਨਤਾ ਦਾ ਨੁਕਸਾਨ ਹੁੰਦਾ ਜਾਂ ਸਾਡੀ ਜਨਤਾ ਦਾ। ਬਿਲਕੁਲ ਦੋਵਾਂ ਦੇਸ਼ਾਂ ਦੀ ਜਨਤਾ ਦਾ ਨੁਕਸਾਨ ਸੀ, ਖਾਸ ਕਰਕੇ ਜਿਹੜੇ ਪੰਜਾਬ ਦਾ ਨੁਕਸਾਨ ਸੀ, ਪੰਜਾਬ ਬਣਦਾ ਸੀ।
ਮਤਲਬ ਜਿਹੜਾ ਪੇੜ ਆ ਉਹ ਪੰਜਾਬ ਹੀ ਬਣਿਆ ਹੋਇਆ ਸੀ, ਭਲਾ ਇੱਧਰਲਾ ਭਲਾ ਉੱਧਰਲਾ,
ਇਸ ਕਰਕੇ ਇਸ ਕਰਕੇ ਜਿਹੜੀ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਵਾਲ ਉੱਠ ਰਹੇ ਸੀ, ਪ੍ਰਧਾਨ ਮੰਤਰੀ ਨੇ ਸੂਝ-ਬੂਝ ਦੇ ਨਾਲ ਇਹ ਫੈਸਲਾ ਲੈ ਕੇ ਆਪਦਾ ਜਿਹੜਾ ਟਾਰਗੇਟ ਵੀ ਪੂਰਾ ਕਰ ਲਿਆ, ਉਸ ਦੇ ਆਕਾਵਾਂ ਨੂੰ ਇਹ ਵੀ ਦੱਸਤਾ, ਉਹਦੀ ਫੌਜ ਨੂੰ ਇਹ ਵੀ, ਉਹਦੇ ਜਿਹੜੇ ਉਹਦੇ ਲੀਡਰ ਇਹ ਵੀ ਦਿਖਾਤਾ, ਪਿੱਛੇ ਸਾਨੂੰ ਛੇੜੋਗੇ ਅਸੀਂ ਤੁਹਾਡੇ ਨਾਲ ਢਿੱਲ ਨਹੀਂ ਕਰਾਂਗੇ, ਜੇ ਸਾਡਾ ਨਿਰਦੋਸ਼ ਗੱਲ ਕਰੋਗੇ।
ਘੱਟ ਨਹੀਂ ਕਰਨਾ, ਬਿਲਕੁਲ
ਵੈਸੇ ਐਕਚੁਅਲੀ ਅਸੀਂ ਤੁਹਾਡੇ ਨਾਲ ਲੜਾਈ ਨਹੀਂ ਕਰਨ ਨੂੰ ਸਾਡਾ ਦਿਲ ਨਹੀਂ ਕਰਦਾ, ਅਸੀਂ ਤਰੱਕੀ ਦੇ ਰਾਹ 'ਤੇ ਜਾ ਰਹੇ ਹਾਂ। ਜਿਹੜਾ ਵੀ ਕੋਈ ਨਗਰ, ਪਰਿਵਾਰ, ਦੇਸ਼ ਤਰੱਕੀ ਕਰਦਾ, ਉਹ ਕਦੀ ਵੀ ਲੜਾਈ ਵਾਲੇ ਨਹੀਂ ਜਾਊਗਾ।
ਨਹੀਂ ਜਗ੍ਹਾ।
ਸਾਡਾ ਦੇਸ਼ ਇਸ ਵੇਲੇ ਭਾਰਤ ਦੇਸ਼ ਬਹੁਤ ਤਰੱਕੀ ਜਾ ਰਿਹਾ। ਇਹਦੇ ਰਿਜ਼ਲਟ ਤੁਸੀਂ ਆਉਣ ਵਾਲੇ ਪੰਜ ਸੱਤ ਦਸ ਸਾਲ 'ਚ ਜਸਵਿੰਦਰ ਜੀ ਵੇਖੋਗੇ ਕਿੰਨੀ ਅਸੀਂ ਤਰੱਕੀ ਕਰ ਲਈ ਆ, ਸਾਡਾ ਦੇਸ਼ ਕਿੰਨੀ ਤਰੱਕੀ ਕਰ ਗਿਆ ਹੈ, ਸਾਡਾ ਸੂਬਾ ਕਿਵੇਂ ਤਰੱਕੀ ਕਰਦਾ ਜਾ ਰਿਹਾ।
ਇਹ ਆਉਣ ਵਾਲੇ, ਇਸ ਕਰਕੇ ਜੰਗ ਕੋਈ ਨਹੀਂ ਚਾਹੁੰਦਾ। ਜੋ ਪ੍ਰਧਾਨ ਮੰਤਰੀ ਜੀ ਨੇ ਇੱਕ ਠੰਡੇ ਦਿਮਾਗ ਦੇ ਨਾਲ, ਵੱਡੇ ਦਿਲ ਨਾਲ ਫੈਸਲਾ ਲਿਆ ਜੰਗ ਰੋਕਣ ਦਾ, ਉਹ ਮੈਂ ਉਸ ਗੱਲ ਦਾ ਉਹਨਾਂ ਨੂੰ ਵਧਾਈ ਦਾ ਪਾਤਰ ਸਮਝਦਾ।
ਪਰ ਲੋਕਾਂ ਦਾ ਤਾਂ ਇਹ ਕਹਿਣਾ ਵੀ ਜਿਹੜੀ ਅਸੀਂ ਅਰਦਾਸ ਕਰਦੇ ਆਉਂਦੇ ਸੀ, ਹੁਣ ਮੌਕਾ ਸੀ, ਸਾਡੇ ਜਿਹੜੇ ਗੁਰਧਾਮ ਸਾਡੇ ਤੋਂ ਖੁੱਸੇ ਆ, ਹਨਾ, ਖੁੱਲ੍ਹ ਜਾਂਦਾ ਦਰਸ਼ਨ ਦਿਦਾਰੇ, ਜਿਹੜਾ ਗੁਰਸਿੱਖ ਆ ਉਹ ਆਰਾਮ ਨਾਲ ਆਉਂਦਾ ਜਾਂਦਾ ਤੇ ਨਾਲੇ ਪੰਜਾਬ ਇਕੱਠਾ ਹੋ ਜਾਂਦਾ।
ਜਸਵਿੰਦਰ ਜੀ, ਗੱਲ ਤੁਹਾਡੀ ਸਾਡੀ ਅੱਜ ਵੀ ਅਰਦਾਸਾਂ, ਅੱਗੇ ਵੀ ਅਰਦਾਸ, ਅੱਗੇ ਤੋਂ ਵੀ ਅਸੀਂ ਅਰਦਾਸ ਦੇ ਵਿੱਚ ਕਹਿਣਾ ਹੀ ਕਹਿਣਾ ਵੀ ਖੁੱਲ੍ਹੇ ਦਰਸ਼ਨ ਦੀਦਾਰ ਸਾਨੂੰ ਸਾਡੇ ਗੁਰਧਾਮਾਂ ਦੇ ਹੋਣ। ਲੇਕਿਨ ਮੈਂ ਸਮਝਦਾ ਵੀ ਜਿੱਥੇ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਕਰਤਾਰਪੁਰ ਸਾਹਿਬ ਦੀ, ਪਰ ਹੋ ਸਕਦਾ ਜੇ ਆਪਾਂ ਕੋਈ ਸਾਨੂੰ ਸਾਡੀ ਫੌਜ ਨੂੰ ਜਾਂ ਸਾਡੇ ਦੇਸ਼ ਨੂੰ ਉਹ ਸਾਡੇ 'ਤੇ ਲਾਉਣ 'ਚ ਕੋਈ ਇਹਦੀ ਸਮੱਸਿਆ ਨਹੀਂ ਹੈਗੀ, ਲੇਕਿਨ ਫਿਰ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਇਹ ਗੱਲ ਬੜੀ ਵੱਡੀ ਹੋ ਜਾਣੀ ਸੀ ਵੀ ਇਹਨਾਂ ਨੇ ਉਹ ਜਗ੍ਹਾ ਮੰਨ ਲਈ। ਮੈਂ ਮਨੋਂ ਮੇਰੀ ਗੱਲ ਆਪਦੇ ਦਿਲ ਦੀ ਤਮੰਨਾ ਸੀ ਵੀ ਸਾਨੂੰ ਖੁੱਲ੍ਹੇ ਦਰਸ਼ਨਦਾਰ ਹੋ ਜਾਂਦੇ, ਜਿਵੇਂ ਹੁਣ ਹੁਣ ਵੀ ਉਹ ਵੀਜ਼ਾ ਲੈਣਾ ਪੈਂਦਾ ਜਾਂ ਉੱਥੇ ਪਾਸਪੋਰਟ ਵਿਖਾਉਣਾ ਪੈਂਦਾ, ਉੱਧਰਲੀ ਜਿਹੜੀ ਸਿਕਿਉਰਿਟੀ ਉਹ ਸਾਨੂੰ ਚੈੱਕ ਕਰਦੀ, ਇੱਧਰਲੀ ਕਰਦੀ, ਉਹ ਨਾ ਹੋਵੇ, ਜਿਵੇਂ ਅਸੀਂ ਆਮ ਖੁੱਲ੍ਹੇ ਹੋ ਜਾਂਦੇ ਆ। ਲੇਕਿਨ ਉਹਦਾ ਫਿਰ ਰਿਜ਼ਲਟ ਕੋਈ ਦੇਸ਼ ਵਾਸਤੇ ਚੰਗਾ ਨਾ ਨਿਕਲਦਾ, ਉਹ ਵੀ ਉਸ ਉਸ ਮੱਦੇ ਨਜ਼ਰ ਨੂੰ ਵੇਖਿਆ ਜਾਂਦਾ।
ਦੇਸ਼ ਵਾਸਤੇ
ਪਰ ਮੇਰੀ ਦਿਲ ਇੱਛਾ ਸੀ ਵੀ ਉਹ ਜਿਹੜਾ ਗੁਰਧਾਮ ਸੀ ਗੁਰੂ ਨਾਨਕ ਦਾ ਸਾਡੇ ਆ ਜਾਂਦਾ, ਅਸੀਂ ਸਿੱਧੇ ਜਾ ਕੇ ਦਰਸ਼ਨ ਦਿਦਾਰੇ ਬਗੈਰ ਪਾਸਪੋਰਟ ਤੋਂ ਕਰ ਲੈਣੇ ਖੁੱਲ੍ਹੇ।
ਹਾਂ, ਫਿਰ ਦਰਵਾਜ਼ੇ ਖੁੱਲ੍ਹੇ ਹੀ ਹੁੰਦੇ, ਜਦੋਂ ਮਰਜ਼ੀ ਆਓ ਜਾਓ, ਇੰਨਾ ਹੋ ਜਾਂਦਾ।
ਬਿਲਕੁਲ।
ਬਿਲਕੁਲ, ਤੁਹਾਡਾ ਬਹੁਤ ਵਧੀਆ। ਹੋਰ ਖੇਤੀਬਾੜੀ ਨੂੰ ਸੰਬੰਧਿਤ ਕੀ ਲਾਭ ਦਿੱਤਾ ਮੋਦੀ ਸਰਕਾਰ ਨੇ?
ਦੇਖੋ, ਪਿਛਲੇ ਲੰਮੇ ਸਮੇਂ ਤੋਂ ਆਪਾਂ ਪੇਂਡੂ ਖੇਤਰ ਨਾਲ ਜੁੜੇ ਹਾਂ, ਕਿਸਾਨੀ ਨਾਲ ਜੁੜੇ ਹਾਂ। ਅੱਜ ਮੈਂ ਮਹਿਸੂਸ ਕਰਦਾ ਹਾਂ ਵੀ ਜਿੰਨੇ ਸਾਡੀ ਪ੍ਰਾਪਰਟੀ ਦਾ ਰੇਟ ਅਪ ਹੋ ਰਿਹਾ ਹੈ। ਮੈਂ ਜਸਵਿੰਦਰ ਜੀ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਕੁਛ ਚਿਰ ਜਾਣ ਦਾ ਮੈਨੂੰ ਮੌਕਾ ਮਿਲਿਆ ਚੰਡੀਗੜ੍ਹ, ਤੇ ਮੈਂ ਇੱਕ ਢਾਬੇ 'ਤੇ ਰੁਕਿਆ, ਬਿਲਕੁਲ ਮੋਹਾਲੀ ਤੋਂ ਥੋੜ੍ਹਾ ਦਸ ਕਿਲੋਮੀਟਰ ਪਿੱਛੇ। ਉੱਥੇ ਇੱਕ ਕਿਸਾਨ ਸੀ, ਉਹਦੇ ਨਾਲ ਮੇਰੀ ਗੱਲ ਹੋਈ, ਮੈਂ ਚਾਹ ਪੀਣ ਲਈ ਰੁਕਿਆ, ਗੱਲ ਹੋਈ। ਉਹ ਕਹਿੰਦਾ ਜੀ ਸਾ ਮੈਨੂੰ ਕਹਿੰਦਾ ਜੀ ਤੁਹਾਡਾ ਤੁਸੀਂ ਕਿੱਥੋਂ ਆਏ? ਮੈਂ ਕਿਹਾ ਜੀ ਮੈਂ ਫਿਰੋਜ਼ਪੁਰ ਤੋਂ ਆਇਆ, ਬਾਰਡਰ ਤੋਂ ਬਿਲਕੁਲ ਪੰਜ ਸੱਤ ਚਾਰ ਕਿਲੋਮੀਟਰ ਬਾਰਡਰ ਸਾਡੇ ਤੋਂ। ਉਹ ਮੈਨੂੰ ਕਹਿੰਦਾ, ਸਰਦਾਰ ਜੀ ਤੁਸੀਂ ਨਾ ਇੱਕ ਮੇਰੀ ਬੇਨਤੀ ਮੰਨਿਓ, ਤੁਸੀਂ ਜ਼ਮੀਨਾਂ ਨਾ ਕਿਤੇ ਵੇਚਿਓ, ਜ਼ਮੀਨਾਂ ਦਾ ਤੁਹਾਡੀ ਪ੍ਰਾਪਰਟੀ ਦਾ ਰੇਟ ਇੰਨਾ ਵੱਧ ਜਾਣਾ ਹੈ ਤੁਸੀਂ ਸੋਚ ਤੋਂ ਪਰੇ ਹੋ ਜਾਊਗਾ। ਮੈਂ ਕਿਹਾ ਜੀ ਕਿਵੇਂ ਵੱਧ ਜਾਣਾ ਸਾਨੂੰ? ਕਹਿੰਦੇ ਜੀ ਜਿੰਨੀਆਂ ਹਾਈਵੇ ਨਿਕਲ ਰਹੇ ਆ, ਜਿੰਨੀਆਂ ਵੱਡੀਆਂ ਸੜਕਾਂ ਨਿਕਲ ਰਹੀਆਂ, ਆਂਹਦਾ ਸਾਡੇ ਦਸ ਕਰੋੜ ਰੁਪਈਆ ਪਰ ਏਕੜ ਦਾ ਇੱਥੇ ਰੇਟ ਹੋ ਗਿਆ। ਅਤੇ ਉਹ ਕਹਿੰਦਾ ਵੀ ਸਾਡੀਆਂ ਸ- ਜਿਹੜੀਆਂ ਵਾ ਕਲੋਨੀਆਂ 'ਚ ਲੋਕਾਂ ਦੀ ਰਿਹਾਇਸ਼ ਨਹੀਂ ਵੱਧ ਰਹੀ, ਕਲੋਨੀਆਂ 'ਚ ਆਈ ਜਾਂ ਜਾਂ ਫੈਕਟਰੀਆਂ ਵੱਡੀਆਂ, ਜਿਹੜੀ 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 ਦੇਸ਼ ਨੂੰ ਤਰੱਕੀ ਨੂੰ ਅੱਗੇ ਲੈ ਕੇ ਜਾਣਾ ਹੈ, ਉਹ ਇੰਡਸਟਰੀ ਹੁੰਦੀ ਆ। ਉਹਦਾ ਜਿੰਨੀ ਇੰਡਸਟਰੀ ਇੱਥੇ ਲੱਗ ਰਹੀ ਆ, ਸਾਡੀਆਂ ਜ਼ਮੀਨਾਂ 'ਚੋਂ ਦਸ ਦਸ ਪੰਦਰਾਂ ਪੰਦਰਾਂ ਕਰੋੜ ਦੀਆਂ ਏਕੜ ਦੀਆਂ ਇੱਥੇ ਆ ਗਿਆ, ਤਾਂ ਅਸੀਂ ਤਾਂ ਉੱਧਰ ਨੂੰ ਜਾਣਾ ਹੀ, ਤੁਹਾਨੂੰ ਰੇਟ ਵੱਧ ਦੇਣੀ ਆ। ਕੁਛ ਜਿਹੜੇ ਨੈਸ਼ਨਲ ਹਾਈਵੇ ਨਿਕਲ ਰਹੇ ਸਾਡੇ ਹੁਣ, ਜਿਵੇਂ ਬਹੁਤ ਮਤਲਬ ਬਾਰਡਰ ਪੱਟੀ 'ਤੇ ਵੀ ਨਿਕਲ ਰਹੇ ਆ। ਹੁਣ ਮੈਂ ਸੋਚਦਾ ਜਿੱਥੇ ਕਿਤੇ ਵੀਹ ਤੋਂ ਪੱਚੀ ਲੱਖ ਸੀ, ਅੱਜ ਉੱਥੇ ਪੰਜਾਹ ਤੋਂ ਇੱਕ ਕਰੋੜ ਤੱਕ ਰੇਟ ਚਲੇ ਗਿਆ।
ਹਾਂ, ਇਹ ਤਾਂ ਮੰਨਣਾ ਪਊਗਾ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦਾ ਰਹੋਗੇ, ਉਹਨਾਂ ਦੀ ਮੈਨੂੰ ਗੱਲ ਯਾਦ ਉਹ ਸਰਦਾਰ ਜੀ ਦੀ, ਆਉਣ ਵਾਲੇ ਸਮੇਂ 'ਚ ਪੰਜ ਪੰਜ ਕਰੋੜ ਤੱਕ ਸਾਡੇ ਇੱਥੋਂ ਦੇ ਕਿਸਾਨਾਂ ਦੀ ਜ਼ਮੀਨ ਚਲੇ ਜੂ ਜਿਹੜੀ ਪਰ ਰੋਡ ਤੇ ਆ, ਉਸ ਤੋਂ ਜਿਹੜੀ ਪਿੱਛੇ ਆ, ਜੋ ਪੰਜ ਹੋ ਗਈ ਦੋ ਕਰੋੜ ਦੀ ਉੱਥੇ ਵੀ ਚਲੇ ਜਾਣੀ ਆ।
ਕਿੱਲਿਆਂ ਦੀ ਕੀਮਤ ਹੋਊਗੀ। ਹੂੰ।
ਸਾਡੇ ਜਿਹੜੇ ਪ੍ਰਾਪਰਟੀ ਦਾ ਇੰਨਾ ਰੇਟ ਵੱਧ ਜੂਗਾ, ਇਹ ਸਾਡੀ ਖੁਸ਼ਹਾਲੀ ਦਾ ਇੱਕ ਰਾਹ ਆ ਜੂਗਾ। ਬੇਸ਼ੱਕ ਮੈਂ ਤੁਹਾਡੇ ਮਾਧਿਅਮ ਇਹ ਵੀ ਕਹਿਣਾ ਵੀ ਭਰਾਓ, ਕਿਸਾਨ ਆਪਦੀ ਜ਼ਮੀਨ ਨਾ ਵੇਚੇ, ਅਨਾਜ ਦੀ ਇੰਨੀ ਜ਼ਰੂਰਤ ਪੈਣੀ ਆ, ਕਿਸਾਨ ਨੇ ਹਮੇਸ਼ਾ ਹੀ ਉੱਪਰ ਰਹਿਣਾ ਹੈ, ਮਜ਼ਬੂਤ ਹੋ ਕੇ ਕਿਸਾਨ ਨੇ ਇਸ ਸਮੱਸਿਆ ਚੋਂ ਨਿਕਲਣਾ ਹੈ। ਇਹ ਆਉਣੇ ਪੰਜ ਸੱਤ ਸਾਲ ਤੁਹਾਨੂੰ ਪਤਾ ਲੱਗ ਜੂਗਾ।
ਮੋਦੀ ਸਰਕਾਰ ਨੇ ਫਸਲਾਂ ਦੀ ਐਮਐਸਪੀ ਨਹੀਂ ਦਿੱਤੀ, ਕਿਸਾਨਾਂ ਨੂੰ ਨਿਰਾਸ਼ ਨਹੀਂ ਕੀਤਾ?
ਇਹ ਵੇਖੋ ਜੀ ਜਸਵਿੰਦਰ ਜੀ, ਜੇ ਜਿੰਨਾ ਕੁ ਮੈਨੂੰ ਪਤਾ, ਮੈਂ ਨੱਬੇ ਤੋਂ ਮੈਂ ਅੱਗੇ ਵੀ ਮੈਂ ਗੱਲ ਕਰਦਾ ਸੀ, ਮੈਨੂੰ ਵੀ ਤਿੰਨ ਸਾਲ ਲਈ ਮਾਰਕੀਟ ਕਮੇਟੀ ਦਾ ਚੇਅਰਮੈਨ ਦਾ ਮੌਕਾ ਮਿਲਿਆ ਹੈ। ਮੈਂ ਉਹ ਸਾਰੀਆਂ ਦਿੰਦਾ ਸੀ। ਮੈਂ ਵੇਖਦਾ ਹੁੰਦਾ ਸੀ ਜਦੋਂ ਉੱਤੇ ਪ੍ਰਧਾਨ ਮੰਤਰੀ ਸਾਡੇ ਬਣਦੇ, ਦੇਸ਼ ਦੀ ਅਗਵਾਈ ਜਿਹੜੀ ਇੱਕ ਪਾਰਟੀ ਕਰਦੀ ਸੀ ਉਹਦਾ ਪ੍ਰਧਾਨ ਮੰਤਰੀ ਬਣਨਾ, ਕਦੇ ਤਾਂ ਪੰਦਰਾਂ ਰੁਪਏ ਤੇ ਕਦੇ ਵੀਹ ਰੁਪਏ। ਅੱਜ ਤਾਂ ਕਾਂਗਰਸ ਦੇ ਰਾਜ ਦੇ ਵਿੱਚ, ਜਾਂ ਰਾਜ ਕਾਂਗਰਸ ਨੇ ਉੱਤੇ ਉੱਪਰ ਜ਼ਿਆਦਾ ਕੀਤਾ ਜਾਂ ਹੁਣ ਇਹਦਾ ਭਾਰਤੀ ਜਨਤਾ ਪਾਰਟੀ ਦਾ ਆ ਗਿਆ।
ਕਾਂਗਰਸ ਦੇ ਰਾਜ 'ਚ। ਹਾਂ, ਹੁਣ ਮੋਦੀ। ਹਾਂ।
ਹੁਣ ਮੈਂ ਕੋਈ ਵੀ ਇਹੋ ਜਿਹਾ ਨਹੀਂ, ਛੇ ਮਹੀਨੇ ਜਦੋਂ ਫਸਲ ਆਉਂਦੀ ਆ, ਸੌ ਤੋਂ ਲੈ ਕੇ ਡੇਢ ਦੋ ਸੌ ਤੱਕ ਰੇਟ ਵੱਧਦੇ ਆ।
ਹੂੰ।
ਮੈਂ ਜੇ ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਕਰਾਂ, ਉਦੋਂ ਕਣਕ ਦਾ ਰੇਟ ਬਾਰਾਂ ਤੇਰਾਂ ਸੌ ਰੁਪਈਏ ਸੀ, ਅੱਜ ਚੌਵੀ ਪੱਚੀ ਸੌ ਰੁਪਈਏ ਹੋ ਗਿਆ, ਮੈਂ ਦੁੱਗਣਾ ਹੋ ਗਿਆ।
ਹੂੰ। ਹੂੰ।
ਫਿਰ ਵੀ ਮੈਂ ਕਹਿੰਦਾ ਵੀ ਕਿਸਾਨ ਇੰਨੇ ਦੇ ਵਿੱਚ ਵੀ ਖੁਸ਼ ਨਹੀਂ। ਕਿਸਾਨ ਨੂੰ ਸਪੈਸ਼ਲ ਕਿਸਾਨ ਨੂੰ ਸਪੈਸ਼ਲ ਕੋਈ ਨਾ ਕੋਈ ਪੈਕੇਜ ਮਿਲਣਾ ਚਾਹੀਦਾ।
ਮਤਲਬ ਕਿਸਾਨ ਦੇ ਹੂੰ।
ਮੈਂ ਆਪਦੀ ਪਾਰਟੀ 'ਚ ਵੀ ਗੱਲ ਹਮੇਸ਼ਾ ਮੈਂ ਕਿਸਾਨੀ ਦੀ ਗੱਲ ਰੱਖਦਾ ਵੀ ਸਾਨੂੰ ਕਿਸਾਨਾਂ ਨੂੰ ਕੋਈ ਸਪੈਸ਼ਲ ਪੈਕੇਜ ਮਿਲਣਾ ਚਾਹੀਦਾ ਵੀ ਜਿਹਦੇ ਨਾਲ ਕਿਸਾਨ ਕਿਸਾਨ ਜਿਹੜਾ ਹੋਰ ਖੁਸ਼ਹਾਲ ਹੋ ਜੇ ਤੇ ਵੱਡੇ ਆਤਮ ਵਿਸ਼ਵਾਸ ਦੇ ਨਾਲ ਖੇਤੀ ਦੇ ਵਿੱਚ। ਸਾਡੇ ਜਿਹੜੇ ਬੱਚੇ ਦੂਰ ਜਾ ਰਹੇ ਆ, ਜਿਹੜੇ ਸਾਡੇ ਬੱਚੇ ਬਾਹਰ ਜਾ ਰਹੇ ਆ, ਉਹਨਾਂ ਨੂੰ ਇੰਨਾ ਕੁ ਮੁਨਾਫਾ ਜਾਂ ਉਹਨਾਂ ਨੂੰ ਇੰਨੀ ਕੁ ਸਹੂਲਤ ਮਿਲ ਜਾਵੇ ਵੀ ਉਹ ਸਾਡੀ ਖੇਤੀ ਦੇ ਨਾਲ ਜੁੜ ਜਾਣ, ਉਹ ਹੋਰ ਵੱਡੇ ਲੈਵਲ 'ਤੇ ਖੇਤੀ ਕਰਨ।
ਖੇਤੀ ਕਰਨ। ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਮੋਦੀ ਸਰਕਾਰ ਆ, ਇਹ ਕਿਸਾਨੀ ਤੋਂ ਹਟ ਕੇ ਵਪਾਰੀ ਵਰਗ ਨੂੰ ਜ਼ਿਆਦਾ ਲਗਾਓ ਕਰਦੀ ਹੈ? ਕਿਸਾਨ ਆਤਮ ਹੱਤਿਆ ਕਰਦੇ ਆ ਕਰਜ਼ਾ ਮੁਆਫੀ ਨੂੰ ਲੈ ਕੇ, ਤੇ ਜੇ ਉਹ ਲੋਨ ਤੋਂ ਭੱਜਦੇ ਆ ਵਪਾਰੀ, ਤੇ ਉਹਨਾਂ ਦੇ ਲੋਨ ਮੁਆਫ ਕਰਨ ਦੀ ਵੀ ਗੱਲ ਚੱਲ ਪੈਂਦੀ ਹੈ।
ਨਹੀਂ ਜੀ, ਇਹ ਦੋ ਗੱਲਾਂ ਹੈ। ਹਮੇਸ਼ਾ ਜਿਹੜੀ ਰੋਡ 'ਤੇ ਜੇ ਮੋਟਰਸਾਈਕਲ ਚੱਲਣਾ ਜਾਂ ਕਾਰ ਚੱਲਣੀ ਜਾਂ ਰੇਲ ਗੱਡੀ ਚੱਲਣੀ ਹੈ, ਉਹਦੇ ਜਿਹੜੇ ਪਹੀਏ ਬਰਾਬਰ ਚੱਲਣਗੇ ਤਾਂ ਫਿਰ ਜਾ ਕੇ ਉਹਨੇ ਸਫ਼ਰ ਤੈਅ ਕਰਨਾ ਹੈ।
ਹੂੰ।
ਦੇਸ਼ ਨੂੰ ਤਰੱਕੀ ਵਾਸਤੇ ਜਿੰਨੀ ਇੰਡਸਟਰੀ ਦੀ ਲੋੜ, ਉਸ ਤੋਂ ਵੱਧ ਖੇਤੀ ਦੀ ਲੋੜ ਹੈ, ਉਸ ਤੋਂ ਜ਼ਿਆਦਾ ਖੇਤੀ ਨੂੰ।
ਬਿਲਕੁਲ।
ਜੇ ਅਸੀਂ ਕੱਚਾ ਮਾਲ ਪੈਦਾ ਕਰਾਂਗੇ ਤਾਂ ਇੰਡਸਟਰੀ ਚੱਲਣੀ ਹੈ, ਜੇ ਅਸੀਂ ਦਾਲਾਂ ਪੈਦਾ ਕਰਾਂਗੇ ਉਹ ਇੰਡਸਟਰੀ ਜਾਣਾ, ਉਹ ਸਾਫ਼ ਹੋ ਕੇ ਮਾਰਕੀਟ 'ਚ ਆਉਣੀਆਂ, ਉਹ ਕਈ ਬੰਦਿਆਂ ਨੇ ਉਹਦੇ ਵਿੱਚ ਉਹਨੂੰ ਰੁਜ਼ਗਾਰ ਮਿਲਣਾ ਹੈ।
ਹੂੰ।
ਖੇਤੀ ਵੀ ਬਹੁਤ ਜ਼ਰੂਰੀ ਹੈ, ਇੰਡਸਟਰੀ ਵੀ ਬਹੁਤ ਜ਼ਰੂਰੀ ਹੈ।
ਹੂੰ।
ਤੇ ਮੈਂ ਤਾਂ ਪਹਿਲਾਂ ਹੀ ਤੁਹਾਡੇ ਮਾਧਿਅਮ ਨਾਲ ਗੱਲ ਕੀਤੀ ਆ ਵੀ ਮੈਂ ਭਾਵੇਂ ਦੋ ਗੁਣਾ ਰੇ ਦੁੱਗਣਾ ਰੇਟ ਹੋ ਗਿਆ, ਮੇਰੀ ਇੱਛਾ ਹੈ ਵੀ ਕਿਸਾਨ ਨੂੰ ਕੋਈ ਸਪੈਸ਼ਲ ਪੈਕੇਜ ਮਿਲ ਕੇ ਕਿਸਾਨੀ ਹੋਰ ਮਜ਼ਬੂਤ ਕੀਤੀ ਜਾਵੇ।
ਜਿਹੜਾ ਭਾਜਪਾ ਦਾ ਕਿਸਾਨ ਵਿੰਗ ਆ, ਉਹ ਕਿਸਾਨੀ ਦੀਆਂ ਮੰਗਾਂ ਉਠਾਉਂਦਾ ਰਹਿੰਦਾ।
ਬਿਲਕੁਲ ਜੀ, ਬਿਲਕੁਲ ਜੀ। ਜਦੋਂ ਵੀ ਸਾਨੂੰ ਮੌਕਾ ਮਿਲਦਾ, ਜਦੋਂ ਵੀ ਸਾਨੂੰ ਮੌਕਾ ਮਿਲਦਾ, ਕਿਤੇ ਵੀ ਜਾ ਕੇ ਅਸੀਂ ਖੇਤੀਬਾੜੀ ਮੰਤਰੀ ਨਾਲ, ਪ੍ਰਧਾਨ, ਜਿੱਥੇ ਵੀ ਸਾਨੂੰ ਮੌਕਾ ਮਿਲ ਗਿਆ, ਕੇਂਦਰੀ ਲੀਡਰਸ਼ਿਪ ਦੇ ਨਾਲ ਅਸੀਂ ਇਹ ਗੱਲ ਹਮੇਸ਼ਾ ਹੀ ਕੀਤੀ ਆ ਵੀ ਜਿਹੜਾ ਪੰਜਾਬ ਦਾ ਕਿਸਾਨ ਇੰਨੀ ਮਿਹਨਤ ਕਰਦਾ, ਇੰਨਾ ਉਹ ਮਿਹਨਤੀ ਆ, ਹਮੇਸ਼ਾ ਹੀ ਕਿਸਾਨ ਜਿਹੜਾ ਪੰਜਾਬ ਦਾ ਕਿਸਾਨ
ਤੇ ਪੰਜਾਬ ਵਾਕਈ ਤੁਹਾਡੀ ਗੱਲ ਸੀ ਮਿਹਨਤੀ ਹੈ, ਦੇਸ਼ ਚੋਂ ਜਿਹੜੀ ਭੁੱਖਮਰੀ ਦੂਰ ਕਰਨ ਵਾਲਾ ਪੰਜਾਬ ਦਾ ਕਿਸਾਨ ਹੈ।
ਭੁੱਖਮਰੀ ਦੂਰ ਕਰਨ ਵਿੱਚ ਵੱਡਾ ਯੋਗਦਾਨ ਪੰਜਾਬ ਦਾ ਹੈ।
ਹਾਂ,
ਇਹਨੂੰ ਹੋਰ ਮਜ਼ਬੂਤ ਕੀਤਾ ਜਾਵੇ। ਇਹ ਕਿ ਬਹਾਦਰ ਆ। ਹੁਣ ਮੈਂ ਇੱਥੇ ਵੀਡੀਓ, ਹੁਣ ਇੱਥੇ ਆਪ ਲੋਕਾਂ ਨਾਲ ਗੱਲ ਹੋਈ ਜਦੋਂ, ਉਹ ਕਹਿੰਦੇ ਜੇ ਜੰਗ ਲੱਗਾ ਅਸੀਂ ਫੌਜ ਦੇ ਪਰਿਵਾਰ ਅਸੀਂ ਪਿੱਛਾ ਕਰਾਂਗੇ ਤੇ ਅਸੀਂ ਫੌਜ ਦੇ ਨਾਲ ਖੜਾਂਗੇ। ਪੰਜਾਬੀ ਇਹ ਕਿਸਾਨੀ ਦੇ ਨਾਲ ਨਾਲ ਦੇਸ਼ ਦੀ ਸੇਵਾ ਕਰਨ 'ਚ ਵੀ ਤਕੜਾ। ਇਸ ਕਰਕੇ ਪੰਜਾਬ ਵਾਲੇ ਮੈਂ ਹਮੇਸ਼ਾ ਪਾਰਟੀ ਦੇ ਵਿੱਚ ਉਹ ਗੱਲ ਰੱਖਦਾ ਵੀ ਪੰਜਾਬ ਵੱਲੇ ਖਾਸ ਧਿਆਨ ਦਿੱਤਾ ਜਾਵੇ।
ਮਤਲਬ ਉਹ ਖੇਤੀ ਦੇ ਨਾਲ ਨਾਲ, ਕਿਸਾਨ ਹੋਣ ਦੇ ਨਾਲ ਨਾਲ ਜਵਾਨ ਬਣ ਕੇ ਸਰਹੱਦਾਂ ਦੀ ਰਾਖੀ ਲਈ ਵੀ ਤਿਆਰ ਬਰ ਤਿਆਰ ਰਹਿੰਦਾ।
ਜਵਾਨ ਸਰਹੱਦਾਂ ਦੀ ਰਾਖੀ ਲਈ ਵੀ ਅਸੀਂ ਹਮੇਸ਼ਾ ਤਿਆਰ ਰਹਿੰਦੇ ਹਾਂ। ਇਹ ਸਾਡੀ ਪੰਜਾਬ ਦੀ ਖੂਬਸੂਰਤੀ ਹੈ, ਸਾਡੇ ਪੰਜਾਬ ਦੇ ਲੋਕਾਂ ਦੀ ਖੂਬਸੂਰਤੀ ਹੈ।
ਤੁਸੀਂ ਕੇਂਦਰ ਸਰਕਾਰ ਤੋਂ ਕੀ ਮੰਗ ਕਰਦੇ ਹੋ ਜਿਹੜਾ ਪੰਜਾਬ ਕਰਜ਼ਾ ਮੁਕਤ ਹੋ ਜਾਏ, ਕਿਸਾਨ ਕਰਜ਼ਾ ਮੁਕਤ ਹੋ ਜਾਣ,
Jaswinder ਜੀ, ਕਰਜ਼ਾ ਮੁਕਤ ਹੋ ਜਾਊਗਾ, ਇਹ ਕੋਈ ਐਡੀ ਵੱਡੀ ਸਮੱਸਿਆ ਨਹੀਂ ਹੈਗੀ। ਲੇਕਿਨ ਮੈਂ ਜੋ ਜੋ ਮੇਰੀ ਪਰਸਨਲ ਰਾਏ ਆ ਵੀ ਇਹਦੇ ਨਾਲੋਂ ਹਰ ਹੱਥ ਨੂੰ ਕੰਮ ਦਿੱਤਾ ਜਾਵੇ, ਸਰਕਾਰ ਹਰ ਬੰਦੇ ਨੂੰ ਕੰਮ ਦੇਵੇ। ਕਿਉਂ ਅਸੀਂ ਭੀਖ ਨਹੀਂ ਕਿਸੇ ਤੋਂ ਮੰਗਦੇ, ਪੰਜਾਬ ਪੰਜਾਬ ਦੇ ਲੋਕ ਦੀ ਭੀਖ ਨਹੀਂ ਕਿਸੇ ਤੋਂ ਮੰਗਦੇ। ਉਹਦੇ ਹਰ ਹੱਥ ਨੂੰ ਕੰਮ ਦਿੱਤਾ ਜਾਵੇ। ਜੇਕਰ ਮਜ਼ਦੂਰ ਆ, ਮਜ਼ਦੂਰ ਨੂੰ ਕੰਮ ਦਿੱਤਾ ਹੈ, ਕਿਸਾਨ ਨੂੰ ਉਹਦੇ ਭਾਵਾਂ ਦੇ ਅੰਦਰ ਜਾਂ ਸਪੈਸ਼ਲ ਪੈਕੇਜ ਦੇ ਕੇ ਮਜ਼ਬੂਤ ਕੀਤਾ ਜਾਵੇ, ਉਹ ਆਪਦਾ ਕੰਮ ਕਰਕੇ ਆਪਦੀ ਦ੍ਰਿੜਤਾ ਦੇ ਨਾਲ ਆਪਦਾ ਕਰਜ਼ਾ ਮੋੜ ਕੇ ਸਭ ਕੁਝ ਦੇਸ਼ ਦੇ ਵਿੱਚ ਸੇਵਾ ਪਾਵੇ। ਮੈਂ ਮੰਗ ਕਰਦਾ, ਮੈਂ ਇਹ ਮੰਗ ਕਰਦਾ ਕੇਂਦਰ ਸਰਕਾਰ ਤੋਂ, ਮੈਂ ਮੀਟਿੰਗਾਂ 'ਚ ਉਠਾਉਣਾ ਵੀ ਹਰ ਹੱਥ ਨੂੰ, ਚਾਹੇ ਕੋਈ ਵਪਾਰੀ ਆ ਉਹਨੂੰ ਉਸ ਹਿਸਾਬ ਦੇ ਨਾਲ ਦਿੱਤਾ ਜਾਵੇ, ਕਿਸਾਨ ਨੂੰ ਉਸ ਹਿਸਾਬ ਨਾਲ, ਮਜ਼ਦੂਰ ਨੂੰ ਉਸ ਹਿਸਾਬ, ਮਤਲਬ ਹਰ ਹੱਥ ਨੂੰ ਇਹ ਕੰਮ ਦਿੱਤਾ ਜਾਵੇ।
ਮਤਲਬ ਯੋਗਦਾਨ ਪਾਵੇ।
ਜਿਹੜਾ ਬੰਦਾ ਸਵੇਰ ਤੋਂ ਉੱਠ ਕੇ ਲੈ ਕੇ, ਜੋ ਆਪਾਂ ਇੱਕ ਅਮਰੀਕਾ ਕੈਨੇਡਾ ਦੇ ਵਿੱਚ ਆਪਣੇ ਬੱਚੇ ਜਾ ਕੇ ਬਾਰਾਂ ਬਾਰਾਂ ਘੰਟੇ ਕੰਮ ਕਰਦੇ, ਰੋਜ਼ ਡੇਲੀ ਕਰਦੇ ਆ। ਇੱਥੇ ਵੀ ਅਸੀਂ ਸਾਰੇ ਪਰਿਵਾਰ ਦੇ ਜੇ ਪੰਜ ਮੈਂਬਰ ਪੰਜ ਮੈਂਬਰ ਅਸੀਂ ਕੰਮ ਕਰੀਏ, ਜੇ ਕੋਈ ਆਪਦਾ ਵਪਾਰ ਕਰਦਾ ਉਹ ਆਪਦਾ ਉਸ ਹਿਸਾਬ ਨਾਲ ਵਪਾਰ ਕਰੇ, ਘਰ 'ਚ ਕੋਈ ਜਿਵੇਂ ਚਾਈਨਾ ਦੇ ਵਿੱਚ ਫੈਕਟਰੀਆਂ ਛੋਟੀਆਂ ਛੋਟੀਆਂ ਲਾ ਕਰੇ, ਤੇ ਅਸੀਂ ਇੰਨੇ ਮਜ਼ਬੂਤ ਹੋਏ, ਸਾਨੂੰ ਕਰਜ਼ੇ ਦੀ ਲੋੜ ਹੀ ਨਹੀਂ ਕੀ ਪੈਣੀ।
ਲੋੜ ਨਹੀਂ
ਮੈਂ ਤਾਂ ਕਹਿੰਦਾ, ਮੈਂ ਤਾਂ ਇਹੋ ਮੰਗ ਕਰਦਾ ਵੀ ਹਰ ਇਨਸਾਨ ਨੂੰ ਹਰ ਹੱਥ ਨੂੰ ਕੰਮ ਦਿੱਤਾ ਜਾਵੇ।
ਕੰਮ। ਹਾਂ ਬਿਲਕੁਲ ਵੀ ਮਿੱਤਰੋ, ਖੁਸ਼ਹਾਲੀ ਦਾ ਰਾਜ ਰੁਜ਼ਗਾਰ। ਜੇ ਹਰ ਵਿਅਕਤੀ ਕੋਲੇ ਰੁਜ਼ਗਾਰ ਹੋਊਗਾ ਤਾਂ ਸਮਾਜ, ਸਟੇਟ, ਦੇਸ਼ ਖੁਸ਼ਹਾਲ ਹੀ ਖੁਸ਼ਹਾਲ ਹੋਊਗਾ। ਅੱਜ ਆਪਣੇ ਸਾਹਮਣੇ ਜਗਰਾਜ ਸਿੰਘ ਕਟੋਰਾ ਜੀ ਨੇ ਬੜੇ ਸੋਹਣੇ ਵਿਚਾਰ ਰੱਖੇ।
ਇਹਨਾਂ ਦਾ ਆਪਾਂ ਧੰਨਵਾਦ ਕਰਾਂਗੇ ਤੇ ਉਮੀਦ ਕਰਦੇ ਹਾਂ ਕਿ ਇਹ ਪੰਜਾਬ ਦੀ ਆਵਾਜ਼ ਹਮੇਸ਼ਾ ਦੀ ਤਰ੍ਹਾਂ ਅੱਗੇ ਤੋਂ ਵੀ ਕੇਂਦਰ ਸਰਕਾਰ ਤੱਕ, ਸਾਡੇ ਦੇਸ਼ ਦੇ ਖੇਤੀਬਾੜੀ ਮੰਤਰੀ, ਪ੍ਰਧਾਨ ਮੰਤਰੀ ਤੱਕ ਪਹੁੰਚਾਉਂਦੇ ਰਹਿਣਗੇ ਅਤੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਅੜੀਆਂ ਹੋਈਆਂ, ਦਿੱਕਤਾਂ, ਵਿਕਾਸ ਕਾਰਜ 'ਚ ਰੋੜੇ ਅਟਕੇ ਆ, ਉਹਨਾਂ ਨੂੰ ਦੂਰ ਕਰਾਉਣ 'ਚ ਵੱਡਾ ਯੋਗਦਾਨ ਪਾਉਣਗੇ। ਇਹ ਤੇ ਆਪਾਂ ਸਮਾਪਤੀ ਲਈਏ। ਪਹਿਲਾਂ ਆਪਾਂ ਕਟੋਰਾ ਸਾਹਿਬ ਦਾ ਧੰਨਵਾਦ ਕਰਦੇ ਹਾਂ। ਕਟੋਰਾ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ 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 ਧੰਨਵਾਦ।
ਮਿੱਤਰੋ, ਸਤਿ ਸ਼੍ਰੀ ਅਕਾਲ।